ਜੇ ਮਹਿਲਾਵਾਂ, ਮੇਰੀਆਂ ਮਾਤਾਵਾਂ, ਭੈਣਾਂ ਬਾਬਿਆਂ ਕੋਲ ਜਾਣਾ ਬੰਦ ਕਰ ਦੇਣ, 90% ਡੇਰੇ ਤਾਂ ਵੈਸੇ ਹੀ ਬੰਦ ਹੋ ਜਾਣ।
ਵੀਡੀਓ ਹੋਰ ਵੀ ਬੜੀ ਵਾਇਰਲ ਹੋ ਰਹੀ ਸੀ ਜਿੱਥੋਂ ਤੁਸੀਂ ਕਿਹਾ ਕਿ ਮੈਂ ਸਿਰ ਘੁਮਾਉਣਾ ਤੇ ਮੇਰੀ ਮਸਤੀ ਆ ਵੀ ਮੇਰੇ 'ਚ ਕੋਈ ਬਾਬਾ ਪੀਰ ਪੈਗੰਬਰ ਨਹੀਂ ਆਉਂਦਾ।
ਮੈਂ ਖੁੱਲ ਕੇ ਕਹਿਣਾ ਜੀ, ਖੁੱਲ ਕੇ ਕਹਿਣਾ,
ਫਿਰ ਇਹਦਾ ਮਤਲਬ ਬਾਕੀ ਡੇਰਿਆਂ 'ਚ ਜਿਹੜੇ ਲੋਕ ਸਿਰ ਘੁਮਾਉਂਦੇ ਨੇ, ਕੀ ਉਹ ਪਖੰਡ ਕਰਦੇ ਨੇ?
ਜਿਹੜੇ ਲੋਕ ਕਹਿੰਦੇ ਵੀ ਸਾਡੇ ਅੰਦਰ ਮਾਤਾ ਆ ਗਈ, ਪੀਰ ਆ ਗਿਆ, ਬਾਬਾ ਆ ਗਿਆ, ਮੈਂ ਖੁਦ ਨੂੰ ਮਿਲਣਾ ਚਾਹੂੰਗਾ। ਤੁਰ ਤੁਰ ਲੈ ਚੱਲਦੇ ਆਪਾਂ।
ਹੂੰ
ਜਿਹੜਾ ਬਾਬਾ ਜੀ ਉਹਦੇ ਅੰਦਰ ਆਏ ਹੈ, ਉਹਨੂੰ ਉਹਦੇ ਪਾਪਾ ਦਾ ਨਾਮ ਪੁੱਛਿਓ ਕੀ ਸੀਗਾ। ਤੇਰੇ ਅੰਦਰ ਫਲਾਣੇ ਬਾਬਾ ਜੀ ਆਏ ਨਾ, ਦੱਸੋ ਬਾਬਾ ਜੀ ਤੁਹਾਡੇ ਪਿਤਾ ਜੀ ਕੀ ਨਾਮ ਸੀ, ਦੱਸਣਾ ਪਊਗਾ ਤੁਹਾਨੂੰ।
ਹੂੰ
ਇਹ ਕੁਝ ਨਹੀਂ ਹੈਗਾ। ਕਿਸੇ ਅੰਦਰ ਨਾ ਕਦੇ ਕੋਈ ਦੇਵਤਾ ਆਇਆ, ਨਾ ਕਿਸੇ ਦੀ ਏਡੀ ਵੱਡੀ ਔਕਾਤ ਹੈ, ਨਾ ਕੋਈ ਐਡਾ ਪਾਕ ਸਾਫ ਦੁਨੀਆ 'ਚ ਬਣਿਆ ਅੱਜ ਤੱਕ।
ਹੂੰ ਹੂੰ
ਇੱਕ ਉਹਦੇ ਨਾਮ ਦੀ ਮਸਤੀ ਲੈਣਾ ਇੱਕ ਅਲੱਗ ਚੈਪਟਰ ਹੈ।
ਕਹਿੰਦੇ ਡੇਰੇ ਵੀ ਅੱਜ ਕੱਲ ਬਿਜ਼ਨਸ ਹੋ ਚੁੱਕੇ ਨੇ। ਬੜੀ ਹੈਰਾਨੀ ਗੱਲ ਹੈ, ਤੁਸੀਂ ਕਹਿੰਦੇ ਹੋ ਕਿ ਤੁਸੀਂ ਡੇਰੇ ਤੋਂ ਬਿਜ਼ਨਸ ਨਹੀਂ ਕੀਤਾ।
ਮੈਂ ਖੁਦ ਕਹਿਣਾ ਇਹ ਗੱਲ, ਮੈਂ ਖੁਦ ਕਹਿਣਾ ਇਹ ਗੱਲ ਜੀ ਵੀ ਅੱਜ ਈਜੀ ਬਿਜ਼ਨਸ ਬਣ ਚੁੱਕਿਆ ਲੋਕਾਂ ਲਈ। ਅੱਜ ਤੋਂ ਜਿਹੜੇ 10 ਸਾਲ ਪਿੱਛੇ ਜਾਓ, ਉਦੋਂ ਸੀਗਾ ਸਿਸਟਮ।
ਪਰ ਲੋਕ ਇਹ ਕਿੱਦਾਂ ਮੰਨਣ ਕਿ ਬੰਟੀ ਬਾਬੇ ਨੇ ਬਿਜ਼ਨਸ ਨਹੀਂ ਕੀਤਾ?
ਲੋਕਾਂ ਨੂੰ ਮੈਂ ਕੀ ਕਹਾਂ, ਕੋਈ ਸਰਟੀਫਿਕੇਟ ਦੇ ਮੈਨੂੰ ਲੋਕਾਂ ਨੂੰ ਜ਼ਰੂਰਤ ਕਿਉਂ ਹੈ? ਕੋਈ ਇੱਕ ਬੰਦਾ ਐਸਾ ਲੈ ਕੇ ਆਉਣਾ ਜਿਹੜਾ ਕਹੇ ਮੈਂ ਦਿੱਤੇ ਹੈ।
ਪਰ ਜੇ ਕੋਈ ਲੋਕ ਖੜੇ ਹੋ ਕੇ ਗੱਲ ਕਰਨ ਮੰਨ ਲਓ, ਤਾਂ ਕੀ ਤੁਸੀਂ ਉਹਨਾਂ ਨੂੰ ਸਬੂਤ ਦੇ ਸਕਦੇ ਹੋ ਕਿ ਮੈਂ ਪੈਸਾ ਨਹੀਂ ਦਿਆ?
ਉਹ ਸਬੂਤ ਇਹਦੇ ਨਹੀਂ ਲੈਤਾ ਕਦੀ, ਉਹ ਇਹ ਸਬੂਤ ਨੇ ਵੀ ਲੈਤਾ ਕਦੀ।
ਬੜੇ ਸਾਰੇ ਮੁੱਦੇ ਨੇ, ਅੱਜ ਤੱਕ ਬੰਟੀ ਬਾਬੇ ਨੇ ਕਿਹਨਾਂ ਮੁੱਦਿਆਂ ਨੂੰ ਲੈ ਕੇ ਆਵਾਜ਼ ਚੁੱਕੀ ਹੈ?
ਮੈਂ ਹਰ ਮੁੱਦੇ ਦੇ ਉੱਪਰ ਆਵਾਜ਼ ਚੁੱਕਣ ਦੀ ਕੋਸ਼ਿਸ਼ ਕਰਦਾ, ਜੋ ਪਖੰਡ ਹੈ, ਜੋ ਗਲਤ ਹੈ, ਬਸ ਮੈਂ ਗਲਤ ਦੇ ਖਿਲਾਫ ਹਾਂ। ਜੋ ਧਰਮ ਦੇ ਨਾਮ ਤੇ ਦੁਕਾਨਦਾਰੀ ਹੈ, ਮੈਂ ਉਹਦੇ ਖਿਲਾਫ ਹਾਂ, ਹੋਰ ਕੁਝ ਨਹੀਂ।
ਤੁਸੀਂ ਇੱਕ ਗੱਲ ਕਹਿੰਦੇ ਹੋ ਕਿ ਮੈਂ ਡੇਰੇ ਦੇ ਵਿੱਚ ਕਿਸੇ ਕੋਲੋਂ ਵੀ ਪੈਸਾ ਨਹੀਂ ਲੈਂਦਾ, ਕੀ ਤੁਹਾਡੇ ਪੈਸੇ ਚੜਾ ਕੇ ਮੱਥਾ ਟੇਕਣਾ ਵੀ ਵਰਜਿਤ ਹੈ? ਬੜੀ ਵਾਰੀ ਇਹ ਵੀ ਦੇਖਿਆ ਜਾਂਦਾ ਵੀ ਮਸਤੀ 'ਚ ਜਦੋਂ ਤੁਸੀਂ ਆਉਂਦੇ ਹੋ ਤਾਂ ਆਪਦੀ ਸੋਨੇ ਦੀਆਂ ਚੀਜ਼ਾਂ ਲਾਹ ਲਾ ਕੇ ਤੁਸੀਂ ਸਿੰਗਰਾਂ ਨੂੰ ਦੇ ਦਿੰਦੇ ਹੋ, ਹਨਾ?
ਜੀ ਜੀ ਜੀ, ਇੱਕ ਮਸਤੀ ਮਸਤੀ ਇੱਕ ਇਸ਼ਕ ਹੈ ਉਹਦੇ ਨਾਮ ਦਾ।
ਪਰ ਇਹ ਮਸਤੀ, ਇਹ ਕਿਹੋ ਜਿਹੀ ਮਸਤੀ ਹੋਈ ਵੀ ਜਿਹੜੇ ਲੱਚਰ ਗਾਇਕੀ ਗਾਉਂਦੇ ਨੇ ਉਹਨਾਂ ਨੂੰ ਤੁਸੀਂ ਮੁੰਦਰੀਆਂ ਦਵੋ।
ਲੱਚਰ ਗਾਇਕੀ ਕਿਵੇਂ ਕਹਿੰਦੇ ਤੁਸੀਂ?
ਬੜੇ ਬੜੇ ਸਾਰੇ ਇਹੋ ਜਿਹੇ ਸਿੰਗਰ, ਬਹੁਤ ਸਾਰੇ ਸਿੰਗਰ ਇਹੋ ਜਿਹੇ ਨੇ ਜਿਨ੍ਹਾਂ ਨੇ ਗਾਣੇ ਪਰ ਤੁਹਾਡੀ ਸਟੇਜ ਤੇ ਨਹੀਂ ਗਾਏ, ਬਟ ਬੜੇ, ਪਰ ਉਹਨਾਂ ਦੀ ਵੀ ਸਮਾਜ ਨੂੰ ਕੀ ਦੇਣਾ ਇਹ ਦੱਸ ਦਿਓ ਤੁਸੀਂ।
ਨਹੀਂ, ਲੱਚਰ ਗਾਇਕੀ ਕਿਵੇਂ ਕਹਿੰਦੇ ਤੁਸੀਂ? ਮੇਰੀ ਸਟੇਜ ਦੀ ਗੱਲ ਕਰੋ, ਮੇਰੀ ਸਟੇਜ ਦੀ। ਨੋ ਨੋ ਨੋ, ਮੈਂ ਬਿਲਕੁਲ ਕਹਿਣਾ, ਜਿਸ ਧਾਰਮਿਕ ਸਟੇਜ ਦੇ ਉੱਪਰ ਕੋਈ ਵੀ ਗਲਤ ਗਾਣਾ ਗਾਇਆ ਜਾਂਦਾ ਹੈ, ਉਸ ਤੋਂ ਗੱਦੀ ਨਸ਼ੀਨ ਨੂੰ ਉਸ ਟਾਈਮ ਹੱਕ ਬਣਦਾ ਕਿ ਮਾਈਕ ਫੜ ਕੇ ਨੀਚੇ ਉਤਾਰੇ ਉਹਨੂੰ।
ਪਰ ਹੂੰ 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 ਪਰ ਇਹ ਕਦੀ ਇਹ ਚੀਜ਼ ਤੁਸੀਂ ਸੋਚੀ ਹੈ ਵੀ ਜਿਹੜਾ ਲੱਚਰ ਗਾਣੇ ਪਹਿਲਾਂ ਵੀ ਗਾਊਗਾ ਉਹਨੂੰ ਸਟੇਜ ਤੇ ਨਹੀਂ ਲਿਆਉਣਾ?
ਲਿਆਉਣੀ ਚਾਹੀਦੀ, ਬਿਲਕੁਲ ਸਹੀ ਗੱਲ ਹੈ, ਨਹੀਂ ਲਿਆਉਣਾ ਚਾਹੀਦਾ ਬਿਲਕੁਲ।
ਪਰ ਫਿਰ ਵੀ ਬੜੇ ਸਾਰੇ ਸਿੰਗਰ ਆਉਂਦੇ ਨੇ।
ਸਾਡੀ ਹੋ ਸਕਦਾ ਮੈਂ ਕਿਸੇ ਬਾਰੇ ਕੁਝ ਨਹੀਂ ਕਹੂੰਗਾ, ਉਹਨਾਂ ਦੀ ਕੰਮ ਹੈ। ਮੇਰੀ ਸਟੇਜ ਦੇ ਉੱਪਰ ਨਾ ਮੈਂ ਧਾਰਮਿਕ ਤੋਂ ਬਿਨਾਂ ਕੁਝ ਹੋਣ ਦੇਵਾਂ, ਨਾ ਕਦੀ ਹੋਇਆ।
ਗੱਲ ਦੇਖਣ ਨੂੰ ਆਉਂਦੀ ਹੈ ਵੀ ਮਸਤੀ ਆਈ ਤਾਂ ਸਿਰ ਘੁਮਾ ਲਿਆ, ਪਰ ਮਸਤੀ ਆਈ ਤਾਂ ਦਰਬਾਰ 'ਚ ਹੀ ਕੱਪੜੇ ਲਾਤੇ, ਇਹ ਕਿੱਦਾਂ ਦੀ ਮਸਤੀ ਹੋਈ?
ਤੇ ਐਸਾ ਕੁਝ ਨਹੀਂ ਹੈਗਾ। ਕਿਹਨੇ ਕਹਤਾ ਤੁਹਾਨੂੰ ਕੱਪੜੇ ਪਾਏ?
ਤੁਹਾਡੀ ਬਣਾਉਣ ਵਾਲੀਆਂ ਵੀਡੀਓਜ਼ ਦੇਖੀਆਂ ਅਸੀਂ।
ਉਹ ਬਹੁਤ ਲੋਕਾਂ ਨੇ ਫੇਮਸ ਕੀਤੀ ਹੈ, ਕੁਝ ਨਹੀਂ ਹੈਗਾ ਉਹ। ਹਾਲਾਂਕਿ ਏਸੀ ਬੰਦ ਹੋ ਗਿਆ, ਲਾਈਟ ਜਾਣ ਤੋਂ ਬਾਅਦ ਗਰਮੀ ਲੱਗੀ, ਉਤਾਰ ਤੇ ਉਹਨੂੰ ਲੋਕਾਂ ਨੇ ਵੀ ਮੁੱਦਾ ਬਣਾ ਲਿਆ, ਬਣਾਈ ਜਾਣ।
ਪਰ ਨਹੀਂ, ਫਿਰ ਵੀ ਸੰਗਤ ਬੈਠੀ ਹੈ ਤਾਂ ਮਹਿਲਾਵਾਂ ਵੀ ਉੱਥੇ ਨੇ, ਮਹਿਲਾਵਾਂ ਵੀ ਉੱਥੇ ਮੌਜੂਦ ਸੀਗੀਆਂ, ਪਰ ਕਿਤੇ ਨਾ ਕਿਤੇ ਲੱਗਦਾ ਨਹੀਂ ਗਲਤ ਮੈਸੇਜ ਆ ਰਿਹਾ ਲੋਕਾਂ ਦੇ ਵਿੱਚ?
ਤੇ ਬਨੈਣ ਪਾਈ ਹੋਈ ਹੈ ਬਾਜੂ ਵਾਲੀ, ਮੈਂ ਕਿਹੜਾ ਕੋਈ ਬਨੈਣ ਉਤਾਰਤੀ? ਤੇ ਫਿਰ ਮੈਂ ਬਨੈਣ ਪਾਈ ਹੋਈ ਹੈ। ਨਹੀਂ, ਬਿਲਕੁਲ ਨਹੀਂ। ਤੁਹਾਨੂੰ ਲੱਗ ਰਿਹਾ, ਮੈਨੂੰ ਲੱਗਦਾ ਹੈਗਾ ਬਿਲਕੁਲ ਨਹੀਂ, ਮੈਨੂੰ ਬਿਲਕੁਲ ਨਹੀਂ ਗਲਤ ਲੱਗਦਾ।
ਪਰ ਇਹ ਗੱਦੀ ਦਾ ਕਨਸੈਪਟ ਹੀ ਨਹੀਂ ਸਮਝ ਆਇਆ। ਤੁਸੀਂ ਇੱਕ ਪਾਸੇ ਕਹਿੰਦੇ ਹੋ ਕਿ ਮੇਰੇ ਅੰਦਰ ਕੋਈ ਪ੍ਰਮਾਤਮਾ ਨਹੀਂ ਆਉਂਦਾ, ਮੈਂ ਸਿਰਫ ਆਪਣੀ ਮਸਤੀ ਲੈਣਾ, ਮੈਂ ਇੱਕ ਆਮ ਇਨਸਾਨ ਆ ਜੋ ਕਿ 6 ਦਿਨ ਬਿਜ਼ਨਸ ਕਰਦਾ, ਇੱਕ ਦਿਨ ਸਿਰਫ ਦਰਬਾਰ ਦੇ ਵਿੱਚ ਜਾ ਕੇ ਹਾਜ਼ਰੀ ਭਰਦਾ। ਜੇ ਤੁਹਾਡਾ ਰੱਬ ਨਾਲ ਪਿਆਰ ਆ, ਮੈਨੂੰ ਲੱਗਦਾ ਕਿ ਲੋਕਾਂ ਨੂੰ ਤੁਹਾਡੇ ਬਰਾਬਰ ਬਹਿਣਾ ਚਾਹੀਦਾ।
ਰੱਬ ਹੀ ਬੈਠਾ।
ਗੱਦੀ ਤੇ ਲੋਕ ਵੀ ਬੈਠਣ ਨਾ ਤੁਹਾਡੇ ਨਾਲ।
ਨਹੀਂ ਨਹੀਂ ਨਹੀਂ, ਐਸਾ ਕੁਝ ਨਹੀਂ ਹੋ ਸਕਦਾ ਜੀ, ਐਸਾ ਕੁਝ ਨਹੀਂ ਹੋ ਸਕਦਾ ਹੈਗਾ। ਪੀੜ੍ਹੀ ਵਾਈਜ਼ ਗੱਦੀ ਚੱਲ ਰਹੀ ਹੈ ਨਾ ਕੋਈ ਅਸੀਂ ਦੇਖੋ।
ਡੇਰਿਆਂ ਦੇ ਵਿੱਚ ਕੀ ਕੁਝ ਹੁੰਦਾ ਹੈ, ਇਹ ਲੋਕ ਜਾਣੀ ਜਾਣ।
ਨਹੀਂ, ਇਹ ਲੋਕਾਂ ਦੀ ਸੋਚ ਗਲਤ ਹੈ ਇੱਥੇ। ਮੈਂ ਪਹਿਲਾਂ ਵੀ ਬਹੁਤ ਵਾਰ ਦੱਸਿਆ ਹੈ ਕਿ ਆਪਣੇ ਬਾਬੇ ਤੇ ਵਿਸ਼ਵਾਸ ਕਰੋ। ਪੁਰਾਣਾ ਜ਼ਮਾਨਾ ਹੁੰਦਾ ਸੀ ਕੋਈ ਅੱਜ ਤੋਂ 40 50 100 ਸਾਲ ਪਹਿਲਾਂ ਕਿ ਅੱਖਾਂ ਬੰਦ ਕਰਕੇ ਆਪਣੇ ਬਾਬਾ ਜੀ ਤੇ ਵਿਸ਼ਵਾਸ ਕਰੋ। ਅੱਜ ਮੈਂ ਕਹਿੰਦਾ ਵਿਸ਼ਵਾਸ ਤਾਂ ਕਰੋ, ਪਰ ਅੱਜ ਦਾ ਵਕਤ ਹੀ ਅੱਖਾਂ ਖੋਲ ਕੇ ਕਰੋ, ਅੱਖਾਂ ਖੋਲੋ।
ਤੁਹਾਨੂੰ ਮੱਥਾ ਟੇਕਦੇ ਨੇ ਲੋਕੀ ਆ ਕੇ?
ਨਹੀਂ, ਪੈਸਾ ਵਾਲਾ ਮੱਥਾ ਨਹੀਂ, ਵੈਸੇ ਮੱਥਾ।
ਵੈਸੇ ਮੱਥਾ ਟੇਕਦੇ ਨੇ ਲੋਕ ਤੁਹਾਨੂੰ?
ਹਾਂ, ਵੈਸੇ ਬਹੁਤ ਵਾਰ ਮਨਾ ਕੀਤਾ ਹੋਇਆ ਲੋਕਾਂ ਨੂੰ, ਵੀਡੀਓਜ਼ ਦੇਖੋ ਤੁਸੀਂ, ਪਰ ਫਿਰ ਵੀ ਕੋਈ ਨਾ ਕੋਈ ਚਰਨ ਸਪਰਸ਼ ਕਰਦਾ।
ਪਰ ਲੱਗਦਾ ਨਹੀਂ ਤੁਹਾਨੂੰ ਲਿਖ ਕੇ ਬੋਰਡ ਲਾ ਲੈਣਾ ਚਾਹੀਦਾ ਕਿ ਮੇਰੇ ਅੰਦਰ ਕੋਈ ਬਾਬਾ ਨਹੀਂ, ਮੈਂ ਆਮ ਇਨਸਾਨ ਆ, ਤਾਂ ਤੁਸੀਂ ਮੱਥਾ ਨਾ ਟੇਕੋ? ਸਤਿ ਸ਼੍ਰੀ ਅਕਾਲ, ਸੁਰਖਾਬ ਮੀਡੀਆ ਦੇ ਨਾਲ ਤੁਸੀਂ ਜੁੜੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਪੰਜਾਬ ਦੇ ਵਿੱਚ ਡੇਰਾਵਾਦ ਲਗਾਤਾਰ ਪ੍ਰਫੁੱਲਤ ਹੋ ਰਿਹਾ ਹੈ। ਕਿਤੇ ਨਾ ਕਿਤੇ ਕੋਈ ਨਵਾਂ ਧਾਮ ਜਾਂ ਕਿਤੇ ਨਾ ਕਿਤੇ ਕੋਈ ਨਵਾਂ ਡੇਰਾ ਅਕਸਰ ਹੀ ਦੇਖਣ ਨੂੰ ਮਿਲਦਾ ਹੈ ਤੇ ਬਹੁਤ ਸਾਰੇ ਬਾਬੇ ਨੇ ਜਿਨ੍ਹਾਂ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੁੰਦੀਆਂ ਨੇ। ਉਹਨਾਂ ਵੀਡੀਓਜ਼ ਨੂੰ ਵੇਖ ਕੇ ਬਹੁਤ ਸਾਰੇ ਲੋਕ ਅਜਿਹੇ ਨੇ ਕਿ ਉਹਨਾਂ ਦੇ ਫਾਲੋਅਰ ਬਣਦੇ ਨੇ ਤੇ ਉਹਨਾਂ ਦੇ ਡੇਰਿਆਂ ਦੇ ਉੱਤੇ ਜਾਂਦੇ ਨੇ। ਅੱਜ ਵੀ ਅਸੀਂ ਗੱਲ ਕਰਾਂਗੇ, ਸਾਡੇ ਨਾਲ BUNTY BABA ਜੀ ਮੌਜੂਦ ਨੇ ਜੋ ਕਿ ਇਨੀ ਦਿਨੀ ਸੋਸ਼ਲ ਮੀਡੀਆ ਦੇ ਉੱਤੇ ਪੂਰੀ ਤਰ੍ਹਾਂ ਦੇ ਨਾਲ ਛਾਏ ਹੋਏ ਨੇ, ਜਲੰਧਰ ਪਹੁੰਚੇ ਨੇ, ਖਾਸ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਹੈ ਜੀ।
Thank you so much.
ਬਹੁਤ ਬਹੁਤ ਜਾਨਣਾ ਚਾਹਾਂਗੀ ਕਿ ਕੀ ਕਾਰਨ ਹੈ ਵੀ ਜਲੰਧਰ ਅੱਜ ਆਏ ਹੋ, ਕਾਨਫਰੰਸ ਕਿਸ ਚੀਜ਼ ਨੂੰ ਲੈ ਕੇ ਕੀਤੀ ਹੈ?
ਧੰਨਵਾਦ। ਜੀ, ਅੱਜ 21, 22, 23 ਅਪ੍ਰੈਲ ਦਾ ਜੋ ਸਾਲਾਨਾ ਮੇਲਾ ਹੁੰਦਾ ਪ੍ਰੇਮ ਧਾਮ ਦੇ ਵਿੱਚ, ਉਹਦੇ ਸੰਬੰਧਿਤ ਇੱਕ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਕਿ ਜੋ ਜੋ ਸ਼ਡਿਊਲ ਸੀਗੇ, ਜੋ ਜੋ ਪ੍ਰੋਗਰਾਮ ਸੀਗੇ, ਅੱਜ ਸੋਸ਼ਲ ਮੀਡੀਆ ਥਰੂ, ਮੀਡੀਆ ਥਰੂ ਮੈਂਨੇ ਪਬਲਿਕ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ।
ਤੇ ਕੀ ਜਾਨਣਾ ਚਾਹੁੰਦੀ ਕਿ ਤੁਹਾਡੇ ਜਿਹੜਾ ਪ੍ਰੇਮ ਧਾਮ ਹੈ, ਕੀ ਦੇਣ ਕੀ ਇਹਦੀ ਸਮਾਜ ਨੂੰ?
ਹਰ ਦਰਬਾਰ ਦੀ ਕੋਈ ਨਾ ਕੋਈ ਦੇਣ ਹੁੰਦੀ ਹੈ। ਐਸਾ ਦੁਨੀਆ ਦਾ ਕੋਈ ਦਰਬਾਰ ਨਹੀਂ ਜਿਹਦੀ ਦੇਣ ਨਹੀਂ ਹੈਗੀ। ਹਰ ਜਗ੍ਹਾ ਤੇ, ਚਾਹੇ ਉਹ ਮੰਦਿਰ ਹੈ, ਚਾਹੇ ਮਸਜਿਦ ਹੈ, ਚਾਹੇ ਗੁਰਦੁਆਰਾ ਹੈ, ਉਹਦੀ ਦੇਣ ਹੈ। ਦੇਣ ਕੀ ਹੈ? ਇਨਸਾਨ ਨੂੰ ਸਕੂਨ ਮਿਲਦਾ ਹੈ। ਅਸੀਂ ਘਰੇ ਕੋਈ ਕਲਹ ਕਲੇਸ਼ ਚੱਲਦੀ ਹੈ ਕਿਸੇ ਦਰਬਾਰ ਤੋਂ, ਥੋੜੀ ਦੇਰ ਦਰਬਾਰ 'ਚ ਜਾ ਕੇ ਬੈਠਦਾ, ਉਹਨੂੰ ਸਕੂਨ ਮਿਲਦਾ, ਆਨੰਦ ਮਿਲਦਾ। ਦੁਨੀਆ ਦਾ ਐਸਾ ਕੋਈ ਦਰਬਾਰ ਹੀ ਨਹੀਂ ਕਿ ਜਿਹਨੂੰ ਦੇਣ ਨਹੀਂ। ਜੇ ਤੁਸੀਂ ਸਮਾਜਿਕ ਗੱਲ ਕਰਦੇ ਹੋ ਤਾਂ ਸਮਾਜਿਕ ਦੇ ਵਿੱਚ ਇਹ ਹੈ, ਇੱਥੇ ਤਰ੍ਹਾਂ ਤਰ੍ਹਾਂ ਦੇ ਸਮਾਜ ਸੇਵਾ ਦੇ ਕੰਮ ਹੁੰਦੇ ਰਹਿੰਦੇ ਆ ਸਾਲ ਦੇ ਵਿੱਚ, ਜਿਵੇਂ ਅੰਗਹੀਨ ਬੱਚਿਆਂ ਲਈ ਟਰਾਈਸਾਈਕਲ, ਸਕੂਲ ਫੀਸ ਬੱਚਿਆਂ ਲਈ, ਆਪਾਂ 60 ਬੱਚੇ ਦਰਬਾਰ ਵੱਲੋਂ ਚੱਲ ਰਹੇ ਨੇ, 120 ਪਰਿਵਾਰ ਦਰਬਾਰ ਵੱਲੋਂ ਰਾਸ਼ਨ ਦੇ ਚੱਲ ਰਹੇ ਨੇ ਔਰ ਲਗਭਗ ਹਰ ਸਾਲ 2000 2500 ਕੰਬਲ ਔਰ ਹਰ ਮਹੀਨੇ 120 ਔਰਤਾਂ ਦਾ ਰਾਸ਼ਨ। ਸਮਾਜ ਸੇਵਾ ਦੇ ਕੰਮ ਰੈਗੂਲਰ ਚੱਲਦੇ ਰਹਿੰਦੇ ਨੇ।
ਅੱਛਾ, ਇਹ ਸਮਾਜ ਸੇਵਾ ਦੇ ਜਿਹੜੇ ਤੁਸੀਂ ਕੰਮ ਕਰਦੇ ਹੋ, ਇਹ ਸਾਰਾ ਪੈਸਾ ਜਿਹੜਾ ਕਿੱਥੋਂ ਆਉਂਦਾ ਪ੍ਰੇਮ ਧਾਮ?
ਜੀ, ਇਹ ਟਰਸਟੀ, ਅਸੀਂ ਜਿੰਨੇ ਵੀ ਟਰਸਟੀ ਹੈਗੇ, ਆਪਸ ਵਿੱਚ ਮਿਕਸ ਹੋ ਕੇ ਬਣਦੇ ਆ।
ਹੂੰ BUNTY BABA ਨਾਮ ਤੁਹਾਡਾ ਬੜਾ ਮਸ਼ਹੂਰ ਹੈ, ਬੜਾ ਸੋਸ਼ਲ ਮੀਡੀਆ ਤੇ ਵੀ ਚਰਚਾ ਚ ਅੱਜ ਕੱਲ।
ਜੀ ਜੀ ਜੀ
ਤੁਸੀਂ ਇਹ ਜਾਣਨਾ ਚਾਹੁੰਦੀ ਹਾਂ ਕਿ ਤੁਸੀਂ ਸਿਰਫ ਬਾਬੇ ਹੀ ਹੋ, ਗੱਦੀ ਹੀ ਸਾਂਭਦੇ ਹੋ ਜਾਂ ਹੋਰ ਵੀ ਕੋਈ ਬਿਜ਼ਨਸ ਕਰਦੇ ਹੋ?
ਨਹੀਂ ਨਹੀਂ, ਮੈਂ ਵੀਕ ਦੇ ਵਿੱਚ ਇੱਕ ਦਿਨ, ਯਾਨੀ ਓਨਲੀ ਥਰਸਡੇ ਦਰਬਾਰ ਤੇ ਹੁੰਦਾ ਜੀ, ਬਾਕੀ 6 ਦਿਨ ਆਪਣੇ ਬਿਜ਼ਨਸ ਤੇ ਹੁੰਦਾ, ਆਪਣੇ ਕਾਰੋਬਾਰ ਤੇ ਹੁੰਦਾ, ਆਪਣੇ ਆਫਿਸ 'ਚ ਹੁੰਦਾ ਮੈਂ।
ਅੱਛਾ, ਤੁਸੀਂ ਦੱਸ ਦਿਓ ਕਿ ਤੁਹਾਨੂੰ ਰੱਬ ਦੇ ਨਾਲ ਬਹੁਤ ਜ਼ਿਆਦਾ ਪਿਆਰ ਹੈ, ਇਹ ਪਿਆਰ ਤੁਹਾਡਾ?
ਨਹੀਂ, ਮੈਨੂੰ ਇਨਸਾਨ ਨਾਲ ਵੀ ਉਨਾ ਹੀ ਪਿਆਰ ਹੈ।
ਹੂੰ
ਮੈਂ ਇਨਸਾਨ ਦੇ ਵਿੱਚ ਹੀ ਰੱਬ ਦੇਖਦਾ, ਐਸਾ ਨਹੀਂ ਹੈਗਾ। ਦੇਖੋ, ਜਿਸ ਇਨਸਾਨ ਨੂੰ ਇਨਸਾਨ ਨਾਲ ਪਿਆਰ ਨਹੀਂ, ਉਹ ਰੱਬ ਨਾਲ ਪਿਆਰ ਕਿੱਥੋਂ ਕਰ ਲੂਗਾ?
ਹੂੰ
ਮੇਰੇ ਲਈ ਸਭ ਤੋਂ ਵੱਡੀ ਇਨਸਾਨੀਅਤ ਹੈ। ਮੈਂ ਹਰ ਵਾਰ, ਤੁਸੀਂ ਜਿੰਨੀਆਂ ਵੀ ਮੇਰੀ ਵੀਡੀਓਜ਼ ਦੇਖੋਗੇ, ਮੈਂ ਹਰ ਵੀਡੀਓ ਸਿਰਫ ਇੱਕੋ ਗੱਲ ਕਹਿਣਾ ਹੁੰਦਾ, ਜੋ ਇਨਸਾਨ ਨੂੰ ਪਿਆਰ ਨਹੀਂ ਕਰ ਸਕਦਾ ਉਹ ਰੱਬ ਨੂੰ ਕਿੱਥੋਂ ਪਿਆਰ ਕਰੂਗਾ? ਕਿਉਂਕਿ ਇਨਸਾਨ ਦੇ ਅੰਦਰ ਹੀ ਪਰਮਾਤਮਾ ਨਾ ਕਿਤੇ ਨਾ ਕਿਤੇ, ਇਨਸਾਨ ਦੇ ਅੰਦਰ ਹੀ ਕਿਤੇ ਨਾ ਕਿਤੇ ਪਰਮਾਤਮਾ ਵਾਸ ਕਰਦਾ ਹੈ।
ਹੂੰ
ਉਹ ਪਰਮਾਤਮਾ ਵੀ ਸਾਨੂੰ ਕੀ ਸਿਖਾਉਂਦਾ ਹੈ? ਆਪ ਇਨਸਾਨ ਨੂੰ ਪਿਆਰ ਕਰੋ। ਲੋਕ ਕਹਿੰਦੇ ਆ, ਤੁਸੀਂ ਦੇਖਿਆ ਕਿਸੇ ਡੈਥ ਹੁੰਦੀ ਹੈ, ਉਹਨੂੰ ਕੰਧਾ ਦਿੰਦੇ ਆ, ਉਹਨੂੰ ਕੰਧਾ ਦਿੰਦਾ ਪੁੰਨ ਦਾ ਕੰਮ ਸਮਝਦੇ, ਯਾਨੀ ਇੱਕ ਮੁਰਦੇ ਨੂੰ ਸਹਾਰਾ ਦੇਣਾ ਉਹ ਪੁੰਨ ਦਾ ਕੰਮ ਸਮਝਦੇ ਆ। ਮੈਂ ਇਹਨੂੰ ਕਨਵਰਟ ਕਰਦਾ, ਇਹ ਮੁਰਦਿਆਂ ਨੂੰ ਸਹਾਰਾ ਦੇਣਾ ਸ਼ਾਇਦ ਪੁੰਨ ਦਾ ਕੰਮ ਹੋਵੇ ਨਾ ਹੋਵੇ, ਪਰ ਜਿੰਦਾ ਨੂੰ ਸਹਾਰਾ ਦੇਣਾ ਬਹੁਤ ਵੱਡਾ ਪੁੰਨ ਦਾ ਕੰਮ ਹੈ।
ਹੂੰ ਹੂੰ ਕਿਵੇਂ ਸਹਾਰਾ ਦਿੰਦੇ ਹੋ ਤੁਸੀਂ ਜਿਹੜੇ ਲੋਕ ਤੁਹਾਡੇ ਕੋਲ ਆਉਂਦੇ?
ਮੈਂ ਦੱਸ ਕੇ ਤਾਂ ਸਮਾਜ ਸੇਵਾ ਸਰ ਸਾਡੀ ਚੱਲਦੀ। ਹਾਂ, ਕਾਉਂਸਲਿੰਗ ਇੱਕ ਅਲੱਗ ਚੈਪਟਰ ਹੈ।
ਹੂੰ
ਮੈਂ ਹਰ ਇਨਸਾਨ ਨੂੰ ਪੋਜ਼ਿਟਿਵਿਟੀ ਦੇਣ ਦੀ ਕੋਸ਼ਿਸ਼ ਕਰਦਾ, ਜੋ ਜੀਣ ਦੀ ਤਮੰਨਾ ਪੈਦਾ ਹੋਵੇ, ਉਹ 'ਚ ਇੱਕ ਐਸੀ ਚੀਜ਼ ਪੈਦਾ ਹੋਵੇ ਵੀ ਮੈਂ ਕਰ ਸਕਦਾ, ਕਰੂਗਾ ਉਹ 100% ਕਰੂਗਾ।
ਹੂੰ ਹੂੰ ਅੱਛਾ, ਸੋਸ਼ਲ ਮੀਡੀਆ ਤੇ ਪਿੱਛੇ ਜਿਹੇ ਕਾਫੀ ਵੀਡੀਓ ਵਾਇਰਲ ਹੋਈ ਕਿ ਨਿਹੰਗ ਸਿੰਘ ਤੁਹਾਡੇ ਸ਼੍ਰੀ ਧਾਮ ਦੇ ਵਿੱਚ ਪਹੁੰਚੇ ਸੀਗੇ ਜੀ, ਪ੍ਰੇਮ ਧਾਮ ਦੇ ਵਿੱਚ ਪਹੁੰਚੇ ਸੀ।
ਸ਼੍ਰੀ ਪ੍ਰੇਮ ਧਾਮ ਦੇ ਵਿੱਚ ਪਹੁੰਚੇ।
ਕੀ ਸਾਰਾ ਪੂਰਾ ਵਾਕਿਆ ਹੋਇਆ ਸੀ, ਕੀ ਹੋਇਆ ਕੀ ਸੀ ਉਸ ਵਕਤ?
ਦੇਖੋ ਜੀ, ਉਹ ਪ੍ਰੇਮ ਧਾਮ ਦੇ ਵਿੱਚ ਆਏ ਹੈ, ਹੁਣ ਮੈਨੂੰ ਇਹ ਅੱਜ ਤੱਕ ਕਨਫਰਮ ਨਹੀਂ ਉਹ ਆਏ ਹੈ ਜਾਂ ਭੇਜੇ ਗਏ ਜਾਂ ਕਿਸੇ ਸ਼ਰਾਰਤੀ ਨੇ ਸ਼ਰਾਰਤ ਕੀਤੀ ਹੈ। ਹਰ ਤਰ੍ਹਾਂ ਦੇ ਲੋਕ ਦੁਨੀਆ 'ਚ ਹੁੰਦੇ ਨੇ।
ਹੂੰ
ਉਹ ਆਏ ਹੈ, ਉਹਨਾਂ ਨੇ ਲਗਭਗ ਜਿੱਥੇ ਤੱਕ ਮੇਰਾ ਖਿਆਲ 10 ਮਿੰਟ ਦੇ ਕਰੀਬ ਮੇਰੇ ਕੋਲ ਲਗਾਏ ਹੈ।
ਹੂੰ
ਸਵਾਲ ਕੀਤੇ ਉਹਨਾਂ ਨੇ ਕੁਛ ਆਪਣੇ, ਉਹਨਾਂ ਨੇ ਪਬਲਿਕ ਤੋਂ ਹੀ ਪੁੱਛਿਆ ਸਭ ਕੁਝ ਕਿ ਇੱਥੇ ਕੋਈ ਪੈਸਾ ਲਿਆ ਜਾਂਦਾ ਹੈ, ਉਹਨਾਂ ਸਭ ਕੁਝ ਕੀਤਾ। ਲੇਕਿਨ ਐਟ ਲਾਸਟ ਉਹ ਕੀ ਬੋਲ ਕੇ ਗਏ ਨੇ ਕਿ ਸਾਡਾ ਇੱਥੇ ਆ ਕੇ ਬਹੁਤ ਮਨ ਖੁਸ਼ ਹੋਇਆ। ਕਿਉਂ?
ਹੂੰ
ਕਿਉਂਕਿ ਉੱਥੇ ਕਿਸੇ ਪ੍ਰਕਾਰ ਦਾ ਕੋਈ ਫਰਾਡ ਨਹੀਂ ਹੈਗਾ।
ਹੂੰ ਅੱਛਾ, ਇਹ ਵੀ ਤੁਹਾਡੇ ਤੋਂ ਜਾਣਨਾ ਚਾਹਾਂਗੀ, ਤੁਹਾਡਾ ਧਰਮ ਕੀ ਹੈ ਵੈਸੇ ਦੱਸੋ ਤੁਸੀਂ?
ਮੈਂ ਇਨਸਾਨ, ਮੈਂ ਇਨਸਾਨ, ਇਨਸਾਨ
ਵੈਸੇ ਤਾਂ ਦੱਸੋ ਕਿਸ ਧਰਮ, ਕਿਉਂਕਿ ਤੁਸੀਂ ਕਾਨਫਰੰਸ ਦੇ ਵਿੱਚ ਵੀ ਦੱਸਿਆ ਕਿ ਰੱਬ ਤੁਹਾਨੂੰ ਕਿਸੇ ਨਾ ਕਿਸੇ ਧਰਮ ਦੇ ਵਿੱਚ ਭੇਜਦਾ ਹੈ।
ਸਰ, ਪਰਮਾਤਮਾ ਨੇ ਕੋਈ ਇਨਸਾਨ ਇਨਸਾਨ ਬਣਾ ਕੇ ਭੇਜਿਆ ਹੈ।
ਹੂੰ
ਉਹਨੇ ਕਿਤੇ ਲਿਖਿਆ ਇੱਕ ਦਿਨ ਦਾ ਬੱਚਾ ਰੋਡ ਦੇ ਉੱਪਰ ਕਿਸੇ ਨੂੰ ਲੱਭ ਜਾਏ, ਜਿਹਦੀ ਗੋਦੀ ਪਾ ਦੋਗੇ ਉਹ ਬਣ ਜਾਊਗਾ। ਉਹਨੇ ਕਿਤੇ ਸਟੈਂਪ ਲਾ ਕੇ ਨਹੀਂ ਭੇਜਿਆ ਵੀ ਕਿਹੜੀ ਜਾਤ ਦਾ ਹੈ।
ਤੁਸੀਂ ਗੋਦੀ 'ਚ ਪਏ ਸੀ ਜਾਂ ਜੰਮੇ ਹੋ?
ਨਹੀਂ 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 ਨਹੀਂ, ਮੈਂ ਮੰਨਦਾ ਨਹੀਂ ਇਸ ਚੀਜ਼ ਨੂੰ ਜੀ।
ਹੂੰ
ਪਰਮਾਤਮਾ ਨੇ ਇਨਸਾਨ ਬਣਾ ਕੇ ਭੇਜਿਆ। ਉਹ 'ਚ ਉਹ ਗੱਲ ਵੱਖਰੀ, ਮੈਂ ਕਿਸ ਬਰਾਦਰੀ ਚ ਪੈਦਾ ਹੋਇਆ ਤੁਸੀਂ ਇਹ ਪੁੱਛਣਾ ਚਾਹੁੰਦੇ ਹੋ ਤਾਂ ਮੈਂ ਅਗਰਵਾਲ ਬਰਾਦਰੀ 'ਚ ਪੈਦਾ ਹੋਇਆ, ਬਣਿਆ ਅਗਰਵਾਲ ਬਰਾਦਰੀ ਪੈਦਾ, ਪਰ ਮੈਂ ਇਸ ਚੀਜ਼ ਨੂੰ ਨਹੀਂ ਮੰਨਦਾ।
ਬਿਲਕੁਲ। ਹੂੰ
ਕਿਸੇ ਬਲੱਡ ਬੈਂਕ 'ਚ ਜਾਓ ਨਾ, ਬਲੱਡ ਬੈਂਕ 'ਚ ਬੰਦਾ ਜਾਂਦਾ ਹੋਵੇ, ਬੱਚੇ ਦਾ ਐਕਸੀਡੈਂਟ ਹੋਇਆ ਹੋਵੇ, ਡੈਥ ਹੋ ਰਹੀ ਹੋਵੇ, ਉਹਨੂੰ ਪੁੱਛੋ ਵੀ ਕਿਹੜਾ ਬਲੱਡ ਚਾਹੀਦਾ, ਉਹ ਕਹਿੰਦਾ ਬੇਸ਼ੱਕ ਕੁੱਤੇ ਦਾ ਲਗਾ ਦੇ, ਬੱਚਾ ਬੰਦਾ ਚਾਹੀਦਾ।
ਹੂੰ ਹੂੰ
ਉਦੋਂ ਜਾਤ ਕਿੱਥੇ ਚਲੀ ਜਾਂਦੀ ਹੈ?
ਤੁਸੀਂ ਦੱਸ ਦਿਓ ਕਿ ਬਾਕੀ ਦੇ ਸਾਰੇ ਦਿਨ ਹਫਤੇ ਦੇ ਵਿੱਚ ਤੁਸੀਂ ਆਪਣਾ ਕੰਮ ਕਰਦੇ ਹੋ, ਬਿਜ਼ਨਸ ਕਰਦੇ ਹੋ, ਇੱਕ ਦਿਨ ਸਿਰਫ ਤੁਸੀਂ ਗੱਦੀ ਦੇ ਉੱਤੇ ਬੈਠਦੇ ਹੋ ਜਾਂ ਡੇਰੇ ਦੇ ਵਿੱਚ ਜਾਂਦੇ ਹੋ, ਫਿਰ ਲੋਕ ਤੁਹਾਨੂੰ ਬਾਬਾ ਕਿਉਂ ਕਹਿਣ, ਕਿਉਂ ਕਹਿੰਦੇ ਨੇ ਲੋਕ ਤੁਹਾਨੂੰ?
ਜੀ ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ, ਦਰਬਾਰ ਦੇ ਵਿੱਚ। ਦੇਖੋ, ਜਿੰਨੇ ਡੇਰੇ ਚ ਆਉਂਦੇ ਆ, ਦਰਬਾਰ ਚ ਆਉਂਦੇ, ਉਹੀ ਬਾਬਾ ਕਹਿੰਦੇ ਨੇ।
ਹੂੰ
ਜਦੋਂ ਬੇਸ 'ਚ ਆਉਂਦਾ, ਮੈਂ ਹੱਥ ਮਿਲਾ ਕੇ ਮਿਲਦਾ ਬੰਟੀ ਭਾਜੀ ਨੂੰ।
ਹੂੰ
ਜਦੋਂ ਆਪਣੇ ਕਾਰੋਬਾਰ ਚ ਹੁੰਦਾ, ਕਦੀ ਮੇਰੇ ਆਫਿਸ ਚ ਆਓਗੇ ਤੁਸੀਂ, ਮੈਨੂੰ ਹੱਥ ਮਿਲਾ ਕੇ ਮਿਲੋਗੇ। ਮੈਂ ਕਿ ਬਿਲਕੁਲ ਦੋਰੋ, ਬਿਲਕੁਲ ਉਹ ਗੱਦੀ ਆਪਣੀ ਜਗ੍ਹਾ ਤੇ ਹੈ।
ਮਤਲਬ ਇੱਕ ਬੰਦਾ ਤੇ ਦੋ ਰੂਪ। ਹੂੰ ਹੂੰ
ਹੋਣਾ ਵੀ ਇਦਾਂ ਹੀ ਚਾਹੀਦਾ। ਜੇਕਰ ਮੈਂ ਆਪਣਾ ਅੱਜ ਬਿਜ਼ਨਸ ਨਹੀਂ ਕਰੂੰਗਾ, ਆਪਣਾ ਕਾਰੋਬਾਰ ਨਹੀਂ ਕਰੂੰਗਾ, ਆਪਣੇ ਕਾਰੋਬਾਰ ਨੂੰ ਹੋਰ ਅੱਗੇ ਨਹੀਂ ਵਧਾਊਂਗਾ, ਤਾਂ ਮੈਂ ਲੋਕਾਂ ਦੇ ਪੈਸੇ ਵੱਲ ਦੇਖੂੰਗਾ ਨਾ, ਕੀ ਉਹ ਸਹੀ ਹੈ? ਨਹੀਂ।
ਪਰ ਸਮਾਜ ਸੇਵਾ ਕਰਨ ਦੇ ਲਈ ਤਾਂ ਲੱਗਦਾ ਨਹੀਂ ਕਿ ਡੇਰੇ ਖੋਲਣ ਦੀ ਲੋੜ ਹੈ।
ਨਹੀਂ,
ਉਹ ਤਾਂ ਵੈਸੇ ਵੀ ਤੁਸੀਂ ਕਰ ਸਕਦੇ ਹੋ ਸਮਾਜ ਸੇਵਾ।
ਨਹੀਂ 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 ਨਹੀਂ, ਡੇਰਾ ਇਸ਼ਕ ਹੈ। ਸਮਾਜ ਸੇਵਾ ਆਪਣੀ ਜਗ੍ਹਾ ਤੇ, ਇਸ਼ਕ ਆਪਣੀ ਜਗ੍ਹਾ ਤੇ। ਮੁਹੱਬਤ ਜਿਸ ਇਨਸਾਨ ਨੂੰ ਕਿਸੇ ਚੀਜ਼ ਨਾਲ ਹੁੰਦੀ ਹੈ ਨਾ, ਉਹਦਾ ਅੰਤ ਕੋਈ ਨਹੀਂ ਹੈਗਾ। ਆਪਾਂ ਕਹਿੰਦੇ ਮਖਸੂਸ ਸੂਲੀ ਚੜ ਗਿਆ, ਕਿਉਂ ਚੜ ਗਿਆ? ਇਸ਼ਕ ਸੀ ਨਾ ਉਹਨੂੰ।
ਤੁਹਾਡਾ ਕਿਹੋ ਜਿਹਾ ਇਸ਼ਕ ਹੈ? ਵੇਖਿਆ ਜਾਂਦਾ ਵੀਡੀਓਜ਼ ਆਮ ਤੌਰ ਤੇ ਤੁਸੀਂ ਸਿਰ ਘੁਮਾਉਂਦੇ ਹੋ ਔਰ ਕਹਿੰਦੇ ਹੋ ਮਸਤੀ।
ਉਹੀ ਇਸ਼ਕ ਹੈ, ਉਹੀ ਇਸ਼ਕ, ਉਹੀ ਮਸਤੀ ਹੈ ਉਹਦੇ ਨਾਮ ਦੀ।
ਪਰ ਇਹ ਕਿਹੋ ਜਿਹੀ ਮਸਤੀ ਹੋਈ? ਕਿਉਂਕਿ ਐਡੇ ਵੱਡੇ ਤੁਸੀਂ ਬਿਜ਼ਨਸਮੈਨ ਹੋ, ਕੰਮਾਂ ਤੇ ਜਾਂਦੇ ਹੋ, ਇੱਕ ਇੱਕ ਦਿਨ ਤੁਸੀਂ ਇਦਾਂ ਦੀ ਮਸਤੀ ਲੈਂਦੇ ਹੋ।
ਇਹ ਸੋਚ ਹੈ, ਲੋਕਾਂ ਦੀ ਸੋਚ ਹੈ, ਇਹ ਲੋਕਾਂ ਦੀ ਸੋਚ ਹੈ। ਬੜਾ ਬਿਜ਼ਨਸਮੈਨ, ਛੋਟਾ ਬਿਜ਼ਨਸਮੈਨ, ਹਰ ਇਨਸਾਨ ਪਰਮਾਤਮਾ ਨੇ ਇੱਕੋ ਜਿਹਾ ਬਣਾ ਕੇ ਭੇਜਿਆ, ਚਾਹੇ ਉਹ 100 ਕਰੋੜ ਰੁਪਏ ਦਾ ਮਾਲਿਕ ਹੈ, ਚਾਹੇ ਉਹ 10 ਲੱਖ ਦਾ ਮਾਲਿਕ ਹੈ। ਜਲਨ ਤੋਂ ਬਾਅਦ 2.5 ਕਿਲੋ ਦੀ ਰਾਖ ਇਕੱਠੀ ਹੋਣੀ ਹੈ ਸਭ ਦੀ।
ਅੱਛਾ, ਇੱਥੇ ਬਹੁਤ ਸਾਰੇ ਨੌਜਵਾਨ ਪੰਜਾਬ ਦੇ ਨਸ਼ਿਆਂ ਦੇ ਵਿੱਚ ਗਰਕ ਹੁੰਦੇ ਪਏ ਆ, ਉਹਨਾਂ ਲਈ BUNTY BABA ਕਿਆ ਕਰ ਰਿਹਾ?
ਜੀ ਬਿਲਕੁਲ। ਅੱਜ ਤੁਸੀਂ ਜਿੰਨੇ ਵੀ ਧਾਮ ਤੇ ਆ ਕੇ ਕੈਮਰਾ ਸੈਟਅਪ ਲਗਾਓ ਨਾ, ਉੱਥੇ ਲੋਕਾਂ ਨੂੰ ਪੁੱਛੋ, ਉਹ ਤੁਹਾਨੂੰ ਦੱਸਣਗੇ ਵੀ ਸਾਨੂੰ ਨਸ਼ਾ ਕਿਵੇਂ ਕੱਢਿਆ ਗਿਆ।
ਕਿਵੇਂ ਕਰਾਉਂਦੇ ਹੋ ਤੁਸੀਂ? ਦੱਸ ਦਿਓ ਆਪਣੇ ਮੂੰਹ।
ਆਪਣੀ ਸਪੀਚ ਦੇ ਥਰੂ। ਮੈਨੂੰ ਆਪਣੇ ਆਪ ਤੇ ਕੌਨਫੀਡੈਂਸ ਹੈ ਕਿ ਮੈਂ ਉਸ ਬੱਚੇ ਨੂੰ ਛੁਡਾ ਸਕਦਾ। ਅੱਜ ਐਸੇ ਐਸੇ ਲੋਕ ਸ਼ਾਇਦ ਪੰਜ ਚਾਰ ਤਾਂ ਇੱਥੇ ਹੀ ਬੈਠੇ ਹੋਣਗੇ ਸਾਡੇ ਨਾਲ ਆਏ ਹੋਏ, ਜਿਹੜੇ ਕਿਸ ਤਰ੍ਹਾਂ ਨਸ਼ਾ ਕਰਦੇ ਸੀ, ਅੱਜ ਉਹ ਨਸ਼ੇ ਵੱਲ ਝਾਕਦੇ ਵੀ ਨਹੀਂ, ਉਲਟਾ ਲੋਕਾਂ ਨੂੰ ਕਾਉਂਸਲਿੰਗ ਦੇ ਰਹੇ ਆ ਵੀ ਨਸ਼ਾ ਛੱਡੋ।
ਅੱਛਾ, ਤੁਹਾਡੀ ਇੱਕ ਵੀਡੀਓ ਹੋਰ ਵੀ ਬੜੀ ਵਾਇਰਲ ਹੋ ਰਹੀ ਸੀ ਜਿੱਥੇ ਤੁਸੀਂ ਕਿਹਾ ਕਿ ਮੈਂ ਸਿਰ ਘੁਮਾਉਣਾ ਤੇ ਮੇਰੀ ਮਸਤੀ ਆ ਵੀ ਮੇਰੇ 'ਚ ਕੋਈ ਬਾਬਾ ਪੀਰ ਪੈਗੰਬਰ ਨਹੀਂ ਆਉਂਦਾ।
ਮੈਂ ਖੁੱਲ ਕੇ ਕਹਿਣਾ ਜੀ, ਖੁੱਲ ਕੇ ਕਹਿਣਾ,
ਫਿਰ ਇਹਦਾ ਮਤਲਬ ਬਾਕੀ ਡੇਰਿਆਂ 'ਚ ਜਿਹੜੇ ਲੋਕ ਸਿਰ ਘੁਮਾਉਂਦੇ ਨੇ, ਕੀ ਉਹ ਪਖੰਡ ਕਰਦੇ ਨੇ?
ਜੇ ਉਹ ਕਹਿੰਦੇ ਆ ਵੀ ਸਾਡੇ ਅੰਦਰ ਮਾਤਾ ਆ ਗਈ ਜਾਂ ਪੀਰ ਆ ਗਿਆ, ਜਿਹੜੇ ਲੋਕ ਕਹਿੰਦੇ ਵੀ ਸਾਡੇ ਅੰਦਰ ਮਾਤਾ ਆ ਗਈ, ਪੀਰ ਆ ਗਿਆ, ਬਾਬਾ ਆ ਗਿਆ, ਮੈਂ ਖੁਦ ਨੂੰ ਮਿਲਣਾ ਚਾਹੂੰਗਾ।
ਪਰ ਅਕਸਰ ਦੇਖਿਆ ਜਾਂਦਾ ਕਹਿੰਦੇ ਨੇ ਲੋਕ।
ਤੁਰ ਚੁਰ ਨਾਲ ਚੱਲਦੇ ਆਪਾਂ। ਜਿਹੜਾ ਬਾਬਾ ਜੀ ਉਹਦੇ ਅੰਦਰ ਆਏ ਹੈ, ਉਹਨੂੰ ਉਹਦੇ ਪਾਪਾ ਦਾ ਨਾਮ ਪੁੱਛਿਓ ਕੀ ਸੀਗਾ। ਤੇਰੇ ਅੰਦਰ ਫਲਾਣੇ ਬਾਬਾ ਜੀ ਆਏ ਨਾ, ਦੱਸੋ ਬਾਬਾ ਜੀ ਤੁਹਾਡੇ ਪਿਤਾ ਜੀ ਕੀ ਨਾਮ ਸੀ, ਦੱਸਣਾ ਪਊਗਾ ਤੁਹਾਨੂੰ। ਇਹ ਕੁਝ ਨਹੀਂ ਹੈਗਾ। ਇਸ਼ਕ ਨਾਮ ਦੀ ਚੀਜ਼ ਸਭ ਤੋਂ ਬੜੀ ਹੈ। ਕਿਸੇ ਅੰਦਰ ਨਾ ਕਦੇ ਕੋਈ ਦੇਵਤਾ ਆਇਆ, ਨਾ ਕਿਸੇ ਦੀ ਏਡੀ ਵੱਡੀ ਔਕਾਤ ਹੈ, ਨਾ ਕੋਈ ਐਡਾ ਪਾਕ ਸਾਫ ਦੁਨੀਆ 'ਚ ਬਣਿਆ ਅੱਜ ਤੱਕ। ਇੱਕ ਉਹਦੇ ਨਾਮ ਦੀ ਮਸਤੀ ਲੈਣਾ ਇੱਕ ਅਲੱਗ ਚੈਪਟਰ ਹੈ।
ਡੇਰਿਆਂ ਦੀ ਗੱਲ ਜਦੋਂ ਆਉਂਦੀ ਹੈ ਤਾਂ ਸਿੱਧੀ ਨਜ਼ਰ ਜਿਹੜੀ ਹੈ ਪੈਸਿਆਂ ਤੇ ਪੈਂਦੀ ਹੈ। ਕਹਿੰਦੇ ਡੇਰੇ ਵੀ ਅੱਜ ਕੱਲ ਬਿਜ਼ਨਸ ਹੋ ਚੁੱਕੇ ਨੇ। ਬੜੀ ਹੈਰਾਨੀ ਗੱਲ ਹੈ, ਤੁਸੀਂ ਕਹਿੰਦੇ ਹੋ ਕਿ ਤੁਸੀਂ ਡੇਰੇ ਤੋਂ ਬਿਜ਼ਨਸ ਨਹੀਂ ਕੀਤਾ।
ਮੈਂ ਖੁਦ ਕਹਿਣਾ ਇਹ ਗੱਲ, ਮੈਂ ਖੁਦ ਕਹਿਣਾ ਇਹ ਗੱਲ ਜੀ ਵੀ ਅੱਜ ਈਜੀ ਬਿਜ਼ਨਸ ਬਣ ਚੁੱਕਿਆ ਲੋਕਾਂ ਲਈ। ਅੱਜ ਤੋਂ ਜਿਹੜੇ 10 ਸਾਲ ਪਿੱਛੇ ਜਾਓ, ਉਦੋਂ ਸੀਗਾ ਸਿਸਟਮ।
ਪਰ ਲੋਕ ਇਹ ਕਿੱਦਾਂ ਮੰਨਣ ਕਿ BUNTY BABA ਨੇ ਬਿਜ਼ਨਸ ਨਹੀਂ ਕੀਤਾ ਡੇਰੇ ਚੋਂ?
ਤੇ ਲੋਕਾਂ ਨੂੰ ਮੈਂ ਕੀ ਕਹਾਂ, ਕੋਈ ਸਰਟੀਫਿਕੇਟ ਦੇ ਮੈਨੂੰ ਲੋਕਾਂ ਨੂੰ ਜ਼ਰੂਰਤ ਕਿਉਂ ਹੈ? ਕੋਈ ਇੱਕ ਬੰਦਾ ਐਸਾ ਲੈ ਕੇ ਆਉਣਾ ਜਿਹੜਾ ਕਹੇ ਮੈਂ ਦਿੱਤੇ ਹੈ।
ਪਰ ਜੇ ਕੋਈ ਲੋਕ ਖੜੇ ਹੋ ਕੇ ਗੱਲ ਕਰਨ ਮੰਨ ਲਓ, ਤਾਂ ਕੀ ਤੁਸੀਂ ਉਹਨਾਂ ਨੂੰ ਸਬੂਤ ਦੇ ਸਕਦੇ ਹੋ ਕਿ ਮੈਂ ਪੈਸਾ ਨਹੀਂ ਦਿਆ?
ਉਹ ਸਬੂਤ ਇਹਦੇ ਨਹੀਂ ਲੈਤਾ ਕਦੀ, ਉਹ ਇਹ ਸਬੂਤ ਨੇ ਵੀ ਨਹੀਂ ਲੈਤਾ ਕਦੀ।
ਹੂੰ
ਮੈਂ ਕਿਸੇ ਨੂੰ ਸਬੂਤ ਕਿਉਂ ਦਊਂ? ਉਹ ਮੈਨੂੰ ਸਬੂਤ ਦੇਣਗੇ।
ਹੂੰ
ਮੈਂ ਓਪਨ ਚੈਲੰਜ ਥਰੂ ਮੀਡੀਆ 'ਚ ਕਹਿ ਰਿਹਾ, ਔਰ ਇੱਕ ਚੈਨਲ ਨਹੀਂ, ਲਗਭਗ 150 ਚੈਨਲ ਦੇ ਵਿੱਚ, ਤਾਂ ਉਹ ਸਬੂਤ ਦੇਣਗੇ ਨਾ ਮੈਨੂੰ, ਮੈਂ ਤਾਂ ਨਹੀਂ ਦੇਊਂਗਾ।
ਹੂੰ ਅੱਛਾ, ਚੈਰਿਟੀ ਕਰਦੇ ਹੋ ਤੁਸੀਂ, ਇਹ ਚੈਰਿਟੀ ਕਿਸ ਕਿਸ ਤਰ੍ਹਾਂ ਦੀ ਹੁੰਦੀ ਹੈ ਤੁਹਾਡੇ ਡੇਰੇ 'ਚ?
ਮੈਂ ਦੱਸ ਰਿਹਾ ਨਾ, ਜਿਸ ਤਰ੍ਹਾਂ ਕੋਈ ਟਰਾਈਸਾਈਕਲ ਵਗੈਰਾ ਦਿੰਦੇ ਆ, ਕੰਨਾਂ ਵਾਲੀਆਂ ਮਸ਼ੀਨਾਂ ਦਿੰਦੇ ਆ ਅਸੀਂ, ਰਾਸ਼ਨ ਦਿੰਦੇ ਆ, ਜਾਂ ਫਿਰ ਸਕੂਲ ਫੀਸ, ਜਿੰਨੀ ਵੀ ਸਾਡੇ ਕੋਲ ਕੋਸ਼ਿਸ਼ ਹੁੰਦੀ ਕਰਦੇ ਹਾਂ ਅਸੀਂ ਵੱਧ ਤੋਂ ਵੱਧ।
ਕੋਈ ਨਸ਼ਾ ਛਡਾਊ ਕੈਂਪ ਵਗੈਰਾ ਆਰਗੇਨਾਈਜ਼ ਕਰਾਇਆ ਅੱਜ ਤੱਕ?
ਨਹੀਂ, ਐਸਾ ਕੁਝ ਨਹੀਂ ਹੈ। ਨਸ਼ਾ ਅਸੀਂ ਆਪਣੀ ਸਪੀਚ ਨਾਲ ਹੀ ਬੰਦ ਕਰਾਉਂਦੇ ਹਾਂ।
ਕੋਈ ਬੰਦੇ ਤੁਸੀਂ ਲਿਆ ਸਕਦੇ ਹੋ ਇਹੋ ਜਿਹੇ ਜਿਨ੍ਹਾਂ ਨੂੰ ਤੁਸੀਂ ਨਸ਼ਾ ਛੁਡਾਇਆ ਹੋਵੇ?
ਬਹੁਤ ਬਹੁਤ ਇੱਥੇ ਬੈਠੇ ਹੋ, ਇੱਕ ਦਾ ਕੋਈ ਨਾ ਕੋਈ ਬਹੁਤ ਮਿਲ ਜਾਣਗੇ ਬਹੁਤ।
ਹੂੰ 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 ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੁਹਾਡੇ?
ਉਹ ਇਹ ਸੈਟਅਪ ਉੱਥੇ ਲੈ ਕੇ ਆਓ ਇੱਕ ਦਿਨ ਤੁਸੀਂ ਆਪਣਾ ਪ੍ਰੇਮ ਧਾਮ ਦੇ ਇੱਕ ਤਰਸ ਨੇ। ਮੇਰੇ ਪਰਿਵਾਰ ਸਾਰਾ ਮੇਰਾ ਪਰਿਵਾਰ ਹੀ ਹੈ, ਤੁਸੀਂ ਮੇਰਾ ਪਰਿਵਾਰ ਹੀ ਹੋ।
ਨਹੀਂ, ਪਰਿਵਾਰ ਤਾਂ ਹੈ, ਤੁਹਾਡੇ ਪਰਸਨਲ ਪਰਿਵਾਰ ਚ ਕੌਣ ਕੌਣ ਹੈ?
ਵੈਸੇ ਹੀ ਮੇਰੀ ਵਾਈਫ, ਮੇਰਾ ਬੇਟਾ, ਵਾਈਫ, ਬੇਟਾ, ਬ੍ਰਦਰ ਨੇ ਚਾਰ, ਅਸੀਂ ਚਾਰ ਬ੍ਰਦਰ ਹਾਂ, ਸਾਰੇ ਆਪਣੇ ਆਪਣੇ ਪਰਿਵਾਰ ਸੈਟਲ ਮੈਂਬਰ।
ਹੂੰ। ਤੇ ਆਪਣੇ ਬੱਚਿਆਂ ਦਾ ਫਿਊਚਰ ਕਿਹੋ ਜਿਹਾ ਵੇਖਦੇ ਹੋ ਤੁਸੀਂ?
ਉਹ ਆਪਣਾ ਬਿਜ਼ਨਸ ਸੈਟਲ ਨੇ ਸਾਰੇ ਜੀ, ਕਾਰੋਬਾਰ ਕਰ ਰਹੇ ਆ ਸਾਰੇ ਆਪਣਾ ਆਪਣਾ।
ਹੂੰ। ਅੱਛਾ, ਇਹ ਬੜਾ ਹੁੰਦਾ ਕਿ ਗੱਦੀ ਕਹਿੰਦੇ ਪੀੜ੍ਹੀ ਦਰ ਪੀੜ੍ਹੀ ਚੱਲੀ ਆਉਂਦੀ ਹੈ।
ਦੇਖੋ ਜੀ, ਇਹ ਕੋਈ ਜ਼ਰੂਰੀ ਨਹੀਂ ਹੈਗਾ, ਜੇ ਕਿਸੇ 'ਚ ਕਾਬਲੀਅਤ ਹੋਊਗੀ ਕਿ ਤਾਂ ਹੀ ਸੰਭਾਲ ਪੈਂਦਾ ਉਹ, ਇਹ ਕੋਈ ਜ਼ਰੂਰੀ ਥੋੜ੍ਹੀ ਹੈ ਵੀ ਮੰਨ ਲਓ ਤੁਹਾਡੇ ਦੋ ਬੱਚੇ ਆ ਗੱਦੀ ਦੇ, ਅਗਲੇ ਦੋਨੇ ਨਸ਼ਾ ਕਰਦੇ ਨੇ, ਗੱਦੀ ਤੇ ਬਿਠਾ ਦੋ ਤੁਸੀਂ, ਉਹਦੀ ਕਾਬਲੀਅਤ ਹੋਊਗੀ ਜ਼ਰੂਰ ਬੈਠੂਗਾ।
ਹੂੰ ਹੂੰ ਹੂੰ
ਨਹੀਂ ਕੋਈ ਨਾ ਕੋਈ ਸ਼ਿਸ਼ਿਆ, ਕੋਈ ਨਾ ਕੋਈ ਚੇਲਾ ਬੈਠੂਗਾ ਉਸ ਤੋਂ ਬਾਅਦ।
ਹੂੰ। ਤੁਹਾਡੇ
ਜਦ ਤੱਕ ਪ੍ਰੇਮ ਧਾਮ ਦੇ ਵਿੱਚ ਇੱਕੋ ਚੈਪਟਰ ਹੈ, ਮੈਂ ਤੁਹਾਡੇ ਚੈਨਲ ਦੇ ਥਰੂ ਵੀ ਕਹਿ ਰਿਹਾ, ਜਦ ਤੱਕ ਪ੍ਰੇਮ ਧਾਮ 'ਚ ਕਿਸੇ ਰੂਪ ਵਿੱਚ ਪੈਸਾ ਨਹੀਂ ਚੱਲੂਗਾ, ਹਰ ਕੰਮ ਹੋਊਗਾ ਉੱਥੇ। ਜਿੱਦੇ ਉੱਥੇ ਪੈਸਾ ਸ਼ੁਰੂ ਹੋ ਗਿਆ, ਕੰਮ ਹੋਣਾ ਬੰਦ ਹੋ
ਅੱਛਾ, ਬੜੀ ਵਾਰੀ ਇਹ ਵੀ ਦੇਖਿਆ ਜਾਂਦਾ ਵੀ ਮਸਤੀ 'ਚ ਜਦੋਂ ਤੁਸੀਂ ਆਉਂਦੇ ਹੋ ਤਾਂ ਆਪਦੀ ਸੋਨੇ ਦੀਆਂ ਚੀਜ਼ਾਂ ਲਾਹ ਲਾ ਕੇ ਤੁਸੀਂ ਸਿੰਗਰਾਂ ਨੂੰ ਦੇ ਦਿੰਦੇ ਹੋ, ਹਨਾ?
ਜਾਊ। ਜੀ ਜੀ ਜੀ, ਇੱਕ ਮਸਤੀ ਮਸਤੀ, ਇੱਕ ਇਸ਼ਕ ਹੈ ਉਹਦੇ ਨਾਮ ਦਾ।
ਪਰ ਇਹ ਮਸਤੀ, ਇਹ ਕਿਹੋ ਜਿਹੀ ਮਸਤੀ ਹੋਈ ਵੀ ਜਿਹੜੇ ਲੱਚਰ ਗਾਇਕੀ ਗਾਉਂਦੇ ਨੇ ਉਹਨਾਂ ਨੂੰ ਤੁਸੀਂ ਮੁੰਦਰੀਆਂ ਦਵੋ।
ਲੱਚਰ ਗਾਇਕੀ ਕਿਵੇਂ ਕਹਿੰਦੇ ਤੁਸੀਂ?
ਬੜੇ ਬੜੇ ਸਾਰੇ ਇਹੋ ਜਿਹੇ ਸਿੰਗਰ, ਬਹੁਤ ਸਾਰੇ ਸਿੰਗਰ ਇਹੋ ਜਿਹੇ ਨੇ ਜਿਨ੍ਹਾਂ ਨੇ ਗਾਣੇ ਪਰ ਤੁਹਾਡੀ ਸਟੇਜ ਤੇ ਨਹੀਂ ਗਾਏ, ਬਟ ਬੜੇ, ਪਰ ਉਹਨਾਂ ਦੀ ਵੀ ਸਮਾਜ ਨੂੰ ਕੀ ਦੇਣਾ, ਇਹ ਦੱਸ ਦਿਓ ਤੁਸੀਂ।
ਨਹੀਂ, ਲੱਚਰ ਗਾਇਕੀ ਕਿਵੇਂ ਕਹਿੰਦੇ ਤੁਸੀਂ? ਮੇਰੀ ਸਟੇਜ ਦੀ ਗੱਲ ਕਰੋ, ਮੇਰੀ ਸਟੇਜ ਦੀ। ਨੋ ਨੋ ਨੋ, ਮੈਂ ਬਿਲਕੁਲ ਕਹਿਣਾ, ਜਿਸ ਧਾਰਮਿਕ ਸਟੇਜ ਦੇ ਉੱਪਰ ਕੋਈ ਵੀ ਗਲਤ ਗਾਣਾ ਗਾਇਆ ਜਾਂਦਾ, ਉਸ ਤੋਂ ਗੱਦੀ ਨਸ਼ੀਨ ਨੂੰ ਉਸ ਟਾਈਮ ਹੱਕ ਬਣਦਾ ਕਿ ਮਾਈਕ ਫੜ ਕੇ ਨੀਚੇ ਉਤਾਰੇ ਉਹਨੂੰ।
ਪਰ ਹੂੰ ਹੂੰ ਹੂੰ। ਪਰ ਇਹ ਕਦੀ ਇਹ ਚੀਜ਼ ਤੁਸੀਂ ਸੋਚੀ ਹੈ ਵੀ ਜਿਹੜਾ ਲੱਚਰ ਗਾਣੇ ਪਹਿਲਾਂ ਵੀ ਗਾਊਗਾ ਉਹਨੂੰ ਸਟੇਜ ਤੇ ਨਹੀਂ ਲਿਆਉਣਾ?
ਲਿਆਉਣੀ ਚਾਹੀਦੀ, ਬਿਲਕੁਲ ਸਹੀ ਗੱਲ ਹੈ, ਨਹੀਂ ਲਿਆਉਣਾ ਚਾਹੀਦਾ ਬਿਲਕੁਲ।
ਹੂੰ। ਪਰ ਫਿਰ ਵੀ ਬੜੇ ਸਾਰੇ ਸਿੰਗਰ ਆਉਂਦੇ ਨੇ।
ਸਾਡੀ ਹੋ ਸਕਦਾ ਹੀ ਹੋ ਸਕਦਾ, ਮੈਂ ਕਿਸੇ ਬਾਰੇ ਕੁਝ ਨਹੀਂ ਕਹੂੰਗਾ, ਉਹਨਾਂ ਦੀ ਕੰਮ ਹੈ।
ਹੂੰ
ਮੇਰੀ ਸਟੇਜ ਦੇ ਉੱਪਰ ਨਾ ਮੈਂ ਧਾਰਮਿਕ ਤੋਂ ਬਿਨਾਂ ਕੁਝ ਹੋਣ ਦੇਵਾਂ, ਨਾ ਕਦੀ ਹੋਇਆ।
ਹੂੰ
ਹਾਂ, ਐਸੇ ਗੀਤ ਬਹੁਤ ਹੁੰਦੇ ਨੇ ਜੋ ਧਰਮ ਨਾਲ ਵੀ ਜੋੜਦੇ ਨੇ, ਲੋਕਾਂ ਨੂੰ ਗਲਤ ਵੀ ਸਮਝਦੇ, ਜਿਵੇਂ ਗੁਰਦਾਸ ਮਾਨ ਜੀ ਦੇ ਸਾਰੇ ਗੀਤ ਨੇ, ਉਹ ਧਰਮ ਨਾਲ ਵੀ ਜੋੜਦੇ ਨੇ। ਹੈ ਗੀਤ ਨੇ, ਫੈਮਿਲੀ ਗੀਤ ਨੇ, ਉਹ ਜੋ ਫੈਮਿਲੀ 'ਚ ਬਹਿ ਕੇ ਅਸੀਂ ਨਹੀਂ ਸੁਣ ਸਕਦੇ, ਉਹ ਗੀਤ ਨਹੀਂ ਹੋਣਾ ਚਾਹੀਦਾ ਕਿਸੇ ਵੀ ਹਾਲਤ ਵਿੱਚ।
ਹੂੰ। ਪਰ ਇੱਥੇ ਇਹ ਵੀ ਬੜੀ ਗੱਲ ਦੇਖਣ ਨੂੰ ਆਉਂਦੀ ਹੈ ਵੀ ਮਸਤੀ ਆਈ ਤਾਂ ਸਿਰ ਘੁਮਾ ਲਿਆ, ਪਰ ਮਸਤੀ ਆਈ ਤਾਂ ਦਰਬਾਰ 'ਚ ਹੀ ਕੱਪੜੇ ਲਾਤੇ। ਇਹ ਕਿੱਦਾਂ ਦੀ ਮਸਤੀ ਹੋਈ?
ਨਹੀਂ, ਐਸਾ ਕੁਝ ਨਹੀਂ ਹੈਗਾ। ਕਿਹਨੇ ਕਹਿੰਦਾ ਤੁਹਾਨੂੰ ਕੱਪੜੇ ਪਾਏ?
ਤੁਹਾਡੀ ਬਣਾਉਣ ਵਾਲੀਆਂ ਵੀਡੀਓਜ਼ ਦੇਖੀਆਂ ਅਸੀਂ।
ਉਹ ਬਹੁਤ ਲੋਕਾਂ ਨੇ ਫੇਮਸ ਕੀਤੀ ਹੈ, ਕੁਝ ਨਹੀਂ ਹੈਗਾ ਉਹ।
ਹੂੰ।
ਹਾਲਾਂਕਿ ਏਸੀ ਬੰਦ ਹੋ ਗਿਆ, ਲਾਈਟ ਜਾਣ ਤੋਂ ਬਾਅਦ ਗਰਮੀ ਲੱਗੀ, ਉਤਾਰ ਤੇ ਉਹਨੂੰ ਲੋਕਾਂ ਨੇ ਵੀ ਮੁੱਦਾ ਬਣਾ ਲਿਆ, ਬਣਾਈ ਜਾਣ।
ਪਰ ਨਹੀਂ, ਫਿਰ ਵੀ ਸੰਗਤ ਬੈਠੀ ਹੈ ਤਾਂ ਮਹਿਲਾਵਾਂ ਵੀ ਉੱਥੇ ਨੇ, ਮਹਿਲਾਵਾਂ ਵੀ ਉੱਥੇ ਮੌਜੂਦ ਸੀਗੀਆਂ, ਪਰ ਕਿਤੇ ਨਾ ਕਿਤੇ ਲੱਗਦਾ ਨਹੀਂ ਗਲਤ ਮੈਸੇਜ ਆ ਰਿਹਾ ਲੋਕਾਂ ਦੇ ਵਿੱਚ?
ਤੇ ਬਨੈਣ ਪਾਈ ਹੋਈ ਹੈ ਬਾਜੂ ਵਾਲੀ, ਮੈਂ ਕਿਹੜਾ ਕੋਈ ਬਨੈਣ ਉਤਾਰਤੀ? ਤੇ ਫਿਰ ਮੈਂ ਬਨੈਣ ਪਾਈ ਹੋਈ ਹੈ। ਨਹੀਂ, ਬਿਲਕੁਲ ਨਹੀਂ। ਤੁਹਾਨੂੰ ਲੱਗ ਰਿਹਾ, ਮੈਨੂੰ ਲੱਗਦਾ ਹੈਗਾ ਬਿਲਕੁਲ ਨਹੀਂ, ਮੈਨੂੰ ਬਿਲਕੁਲ ਨਹੀਂ ਗਲਤ ਲੱਗਦਾ।
ਹੂੰ ਹੂੰ।
ਏਸੀ ਬੰਦ ਹੈ, ਬਨੈਣ ਉਤਾਰਤੀ, ਬਨੈਣ ਪਾਈ ਹੋਈ ਹੈ, ਬਾਜੂ ਬਨੈਣ ਹੈ, ਗਲਤ ਨਹੀਂ ਨਹੀਂ, ਕੁਛ ਨਹੀਂ ਹੈਗਾ ਐਸਾ, ਐਸਾ ਕੋਈ ਚੀਜ਼ ਨਹੀਂ ਹੈਗੀ।
ਅੱਛਾ, ਤੁਹਾਡੇ ਲਈ ਇਹ ਚੀਜ਼ਾਂ ਮਾਇਨੇ ਨਹੀਂ ਰੱਖਦੀਆਂ?
ਇੱਕ ਨਾਰਮਲ ਇਸ਼ੂ ਜਿਹੜਾ ਮਰਜ਼ੀ ਬਣਾਈ ਜਾਵੇ, ਕੋਈ ਬਣਾਉਣ ਦਾ ਕੰਮ ਹੈ ਲੋਕਾਂ ਦਾ।
ਹੂੰ। ਹੋਰ ਵੀ ਸਮਾਜਿਕ ਬੜੇ ਸਾਰੇ ਮੁੱਦੇ ਨੇ, ਅੱਜ ਤੱਕ BUNTY BABA ਨੇ ਕਿਹਨਾਂ ਮੁੱਦਿਆਂ ਨੂੰ ਲੈ ਕੇ ਆਵਾਜ਼ ਚੁੱਕੀ ਹੈ?
ਮੈਂ ਹਰ ਮੁੱਦੇ ਦੇ ਉੱਪਰ ਆਵਾਜ਼ ਚੁੱਕਣ ਦੀ ਕੋਸ਼ਿਸ਼ ਕਰਦਾ, ਜੋ ਪਖੰਡ ਹੈ, ਜੋ ਗਲਤ ਹੈ, ਬਸ ਮੈਂ ਗਲਤ ਦੇ ਖਿਲਾਫ ਹਾਂ।
ਹੂੰ।
ਜੋ ਧਰਮ ਦੇ ਨਾਮ ਤੇ ਦੁਕਾਨਦਾਰੀ ਹੈ, ਮੈਂ ਉਹਦੇ ਖਿਲਾਫ ਹਾਂ, ਔਰ ਕੁਛ ਨਹੀਂ।
ਪਰ ਆਖਰੀ ਇੱਕ ਸਵਾਲ ਮੈਂ ਪੁੱਛਣਾ ਚਾਹੁੰਦੀ ਹਾਂ, ਤੁਸੀਂ ਇੱਕ ਗੱਲ ਕਹਿੰਦੇ ਹੋ ਕਿ ਮੈਂ ਡੇਰੇ ਦੇ ਵਿੱਚ ਕਿਸੇ ਕੋਲੋਂ ਵੀ ਪੈਸਾ ਨਹੀਂ ਲੈਂਦਾ, ਕੀ ਤੁਹਾਡੇ ਪੈਸੇ ਚੜਾ ਕੇ ਮੱਥਾ ਟੇਕਣਾ ਵੀ ਵਰਜਿਤ ਹੈ?
ਨਹੀਂ, ਕਹਿੰਦੇ ਬਹੁਤ ਅਸੀਂ ਲੋਕ ਫਿਰ ਵੀ ਚੜਾ ਜਾਂਦੇ ਕਿ 24 ਘੰਟੇ ਦਾ ਮੈਂ ਉੱਥੇ ਨਹੀਂ ਗਾ, ਚੜਾ ਜਾਂਦੇ।
ਹੂੰ। ਪਰ ਫਿਰ ਜਿਹੜੇ ਲੋਕ ਚੜਾ ਦਿੰਦੇ ਉਹਨਾਂ ਦਾ ਕੀ ਕਰਦੇ ਹੋ?
ਹਾਂ, ਲੇਕਿਨ ਤੁਸੀਂ ਦੇਖੋ, ਉਹ ਦੇਖੋ ਨਾ, ਉਹ ਦੱਸਣਾ, ਉਹ ਦੇਖੋ ਤੁਸੀਂ ਆ ਕੇ ਸੀ ਜਿੰਨਾ ਪੈਸਾ ਚੜਾ ਤੁਸੀਂ ਮੇਰੀ ਵੀਡੀਓ 'ਚ ਕੱਢੋਗੇ ਨਾ, ਅਸੀਂ ਵੰਡ ਕੇ ਆਉਂਦੇ ਹਾਂ ਪੈਸਾ ਉੱਥੇ।
ਹੂੰ। ਕਿੱਥੇ ਵੰਡਦੇ ਹੋ?
ਜਿੰਨੇ ਵੀ ਉੱਥੇ ਸ਼ੇਖ ਸਾਈਂ ਗਾ ਰਹੇ ਆ, ਉਹਨਾਂ ਨੂੰ ਵੰਡ ਦਿੰਦੇ ਆ ਉੱਥੇ ਤੁਸੀਂ ਟਾਈਮ।
ਨਾ ਤਾਂ ਕੋਈ ਇੰਨਾ ਪੈਸਾ ਉੱਥੇ ਚੜ੍ਹਦਾ ਵੀ ਉਹਨੂੰ ਕੋਈ ਲਿਆ ਸਕੇ, ਕੋਈ 500-700 ਹਜ਼ਾਰ ਦੇ ਰੁਪਏ ਚੜ੍ਹ ਵੀ ਗਿਆ, ਉੱਥੇ ਬਣਦਾ ਨਾਲ ਦੀ ਨਾਲ ਅਸੀਂ ਲੈ ਕੇ ਨਹੀਂ ਜਾਣਾ ਕਿਤੇ।
ਹੂੰ ਹੂੰ ਹੁਣ ਕੀ ਲੱਗਦਾ ਤੁਹਾਨੂੰ ਕਿ ਡੇਰੇ ਜਿਹੜੇ ਨੇ, ਤੁਸੀਂ ਤਾਂ ਕਹਿਤਾ ਕਿ ਵੀ ਸਾਡੇ ਡੇਰੇ ਦੀ ਤਾਂ ਦੇਣ ਹੈਗੀ ਆ ਵੀ ਅਸੀਂ ਤਾਂ ਕਰਦੇ ਹਾਂ ਚੈਰਿਟੀ ਦੇ ਕੰਮ, ਬੜੇ ਸਾਰੇ ਡੇਰੇ ਨੇ ਇਹੋ ਜਿਹੇ ਜਿਹੜੇ ਸਿਰਫ ਪਖੰਡਵਾਦ ਹੀ ਪੰਜਾਬ ਦੇ ਵਿੱਚ ਵੇਖਿਆ ਜਾਂਦਾ ਹੈ, ਕੀ ਮੈਸੇਜ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਨਹੀਂ, ਮੈਂ ਇਹ ਕਹਿਣਾ ਚਾਹੂੰਗਾ ਜੀ, ਦੇਖੋ ਜੋ ਜਿਸ ਗੱਦੀ ਦੇ ਉੱਪਰ ਬੈਠਾ ਹੋਇਆ ਹੈ, ਜਿਹਨੂੰ ਆਪਣੀ ਗੱਦੀ ਦੇ ਉੱਪਰ ਵਿਸ਼ਵਾਸ ਹੀ ਨਹੀਂ ਹੈਗਾ ਵੀ ਮੇਰੀ ਗੱਦੀ ਮੈਨੂੰ ਦੇਊਗੀ, ਆਪਣੀ ਗੱਦੀ ਤੇ ਬੈਠਣ ਦੇ ਬਾਵਜੂਦ, ਆਪਣੇ ਪਰਮਾਤਮਾ ਦੀ ਗੱਦੀ ਤੇ ਬੈਠਣ ਦੇ ਬਾਵਜੂਦ ਵੀ ਉਹ ਲੋਕਾਂ ਦੇ ਪੈਸਿਆਂ ਵੱਲ ਧਿਆਨ ਰੱਖਦਾ ਹੈ, ਤਾਂ ਮੈਂ ਨਹੀਂ ਸਮਝਦਾ ਉਹ ਬਾਬਾ ਹੈ।
ਹੂੰ ਪਰ ਇਹ ਗੱਦੀ ਦਾ ਕਨਸੈਪਟ ਹੀ ਨਹੀਂ ਸਮਝ ਆਇਆ। ਤੁਸੀਂ ਇੱਕ ਪਾਸੇ ਕਹਿੰਦੇ ਹੋ ਕਿ ਮੇਰੇ ਅੰਦਰ ਕੋਈ ਪ੍ਰਮਾਤਮਾ ਨਹੀਂ ਆਉਂਦਾ, ਮੈਂ ਸਿਰਫ ਆਪਣੀ ਮਸਤੀ ਲੈਣਾ, ਮੈਂ ਇੱਕ ਆਮ ਇਨਸਾਨ ਆ ਜੋ ਕਿ 6 ਦਿਨ ਬਿਜ਼ਨਸ ਕਰਦਾ, ਇੱਕ ਦਿਨ ਸਿਰਫ ਦਰਬਾਰ ਦੇ ਵਿੱਚ ਜਾ ਕੇ ਹਾਜ਼ਰੀ ਭਰਦਾ। ਜੇ ਤੁਹਾਡਾ ਰੱਬ ਨਾਲ ਪਿਆਰ ਆ, ਮੈਨੂੰ ਲੱਗਦਾ ਕਿ ਲੋਕਾਂ ਨੂੰ ਤੁਹਾਡੇ ਬਰਾਬਰ ਬਹਿਣਾ ਚਾਹੀਦਾ।
ਬਾਬਾ ਹੀ ਬੈਠੇ ਸਰ।
ਗੱਦੀ ਤੇ ਲੋਕ ਵੀ ਬੈਠਣ ਨਾ ਤੁਹਾਡੇ ਨਾਲ।
ਨਹੀਂ ਨਹੀਂ ਨਹੀਂ, ਐਸਾ ਕੁਝ ਨਹੀਂ ਹੋ ਸਕਦਾ ਜੀ, ਐਸਾ ਕੁਝ ਨਹੀਂ ਹੋ ਸਕਦਾ ਹੈਗਾ।
ਹੂੰ ਹੂੰ
ਪੀੜ੍ਹੀ ਵਾਈਜ਼ ਗੱਦੀ ਚੱਲ ਰਹੀ ਹੈ ਨਾ ਕੋਈ। ਅਸੀਂ ਦੇਖੋ ਅੱਜ ਥਰਸਡੇ ਹੈ, ਥਰਸਡੇ ਮਾਰਨਿੰਗ ਤੋਂ ਲੈ ਕੇ ਈਵਨਿੰਗ ਤੱਕ ਅਸੀਂ ਜ਼ਮੀਨ ਤੇ ਰਹਿਣਾ, ਕੁਰਸੀ ਤੇ ਨਹੀਂ ਬੈਠਣਾ ਹੈਗਾ।
ਹੂੰ ਹੂੰ ਹੂੰ
ਸਭ ਤੋਂ ਵੱਡੀ ਗੱਲ, ਪੂਰਾ ਦਿਨ ਆਪਣੇ ਆਪ ਨੂੰ ਪਾਕ ਸਾਫ਼ ਰੱਖਣਾ ਹਰ ਪਾਸਿਓਂ।
ਹੂੰ ਪਰ ਕੀ ਇਹ ਸੱਤੇ ਦਿਨ ਜ਼ਰੂਰੀ ਨਹੀਂ ਪਾਕ ਸਾਫ਼ ਰੱਖਣਾ ਆਪਣੇ ਆਪ ਨੂੰ?
ਫਿਰ ਪ੍ਰੋਪਰ ਰੱਖਦੇ ਅਸੀਂ, ਲੇਕਿਨ ਗੱਦੀਆਂ ਦਾ ਕੁਛ ਖਾਸ ਧਿਆਨ ਰੱਖਣਾ ਪੈਂਦਾ ਬਸ।
ਹੂੰ ਹੂੰ
ਸੱਤੇ ਦਿਨ ਤਾਂ ਦੇਖੋ ਪਬਲਿਕ ਨੂੰ ਹੀ ਮਿਲਣਾ, ਕੰਮ ਕਰਨਾ, ਕਾਰੋਬਾਰ ਕਰਨਾ।
ਹੂੰ
ਮੈਂ ਆਪਣੀ ਲਾਈਫ ਦੇ ਵਿੱਚ ਜਿਸ ਤਰ੍ਹਾਂ ਕਹਿ ਲਓ ਤੁਸੀਂ, ਕੋਈ ਡਰਿੰਕ ਵਾਲਾ ਮੈਨੂੰ ਹੱਥ ਮਿਲਾ ਲੈਂਦਾ, ਮੈਨੂੰ ਨਹਾਉਣਾ ਪਊਗਾ ਉਸੇ ਟਾਈਮ, ਮੈਂ ਨਹਾਉਣਾ।
ਹੂੰ ਤੇ ਇਹ ਚੀਜ਼ਾਂ ਤਾਂ ਚਲੋ ਤੁਸੀਂ ਗੱਲ ਕਰ ਲਈ, ਪਰ ਇਹਦੇ ਨਾਲੋਂ ਜ਼ਿਆਦਾ ਇੰਪੋਰਟੈਂਟ ਨਹੀਂ ਕਿ ਆਪਣਾ ਮਨ ਸਾਫ਼ ਰੱਖਿਆ ਜਾਵੇ?
ਮਨ, ਤੁਸੀਂ ਜਦੋਂ ਤਨ ਸਾਫ਼ ਰੱਖੋਗੇ ਤਾਂ ਮਨ ਵੀ ਸਾਫ਼ ਹੋਣਾ ਸ਼ੁਰੂ ਹੋਊਗਾ।
ਹੂੰ
ਜੇ ਇਕੱਲਾ ਮਨ ਸਾਫ਼ ਰੱਖ ਲਿਆ, ਤਨ ਨਹੀਂ ਸਾਫ਼ ਹੋਊਗਾ, ਫਿਰ ਮਨ ਨਹੀਂ ਸਾਫ਼ ਹੋਣਾ। ਮੈਂ ਮੰਨਦਾ ਤੁਹਾਡੀ ਗੱਲ 100% ਸੱਚਾਈ ਹੈ ਕਿ ਮਨ ਦਾ ਸਾਫ਼ ਹੋਣਾ ਜ਼ਰੂਰੀ ਹੈ, ਪਰ ਮਨ ਦੇ ਨਾਲ ਨਾਲ ਤਨ ਦਾ ਵੀ ਸਾਫ਼ ਹੋਣਾ ਜ਼ਰੂਰੀ ਹੈ,
ਹੂੰ ਹੂੰ ਅੱਛਾ,
ਕਿਤੇ ਨਾ ਜ਼ਰੂਰੀ ਹੈ
ਜਿਵੇਂ ਸਮਾਜ ਦੇ ਅਸੀਂ ਮੁੱਦਿਆਂ ਬਾਰੇ ਗੱਲ ਕੀਤੀ ਹੈ, ਤੁਹਾਨੂੰ ਕੀ ਲੱਗਦਾ ਹੈ ਇਸ ਟਾਈਮ ਤੇ ਪੰਜਾਬ ਨੂੰ ਜਿਹੜਾ ਸਭ ਤੋਂ ਜ਼ਿਆਦਾ ਕਿਹੜੀਆਂ ਚੀਜ਼ਾਂ ਦੇ ਬਾਰੇ ਸੋਚਣ ਦੀ ਜ਼ਰੂਰਤ ਹੈ?
ਜੀ।
ਕਿਉਂਕਿ ਦੇਖਿਆ ਜਾਵੇ ਲੋਕ ਜ਼ਿਆਦਾਤਰ ਡੇਰੇਵਾਦ ਤੋਂ ਪ੍ਰਭਾਵਿਤ ਨੇ, ਹਾਲਾਂਕਿ ਡੇਰਿਆਂ ਦੇ ਵਿੱਚ ਕੀ ਕੁਝ ਹੁੰਦਾ ਇਹ ਲੋਕ ਜਾਣੀ ਜਾਣਦੇ।
ਨਹੀਂ, ਇਹ ਲੋਕਾਂ ਦੀ ਸੋਚ ਗਲਤ ਹੈ ਇੱਥੇ। ਮੈਂ ਪਹਿਲਾਂ ਵੀ ਬਹੁਤ ਵਾਰ ਦੱਸਿਆ ਕਿ ਆਪਣੇ ਬਾਬੇ ਤੇ ਵਿਸ਼ਵਾਸ ਕਰੋ।
ਹੂੰ
ਪੁਰਾਣਾ ਜ਼ਮਾਨਾ ਹੁੰਦਾ ਸੀ ਕੋਈ ਅੱਜ ਤੋਂ 40, 50, 100 ਸਾਲ ਪਹਿਲਾਂ ਕਿ ਅੱਖਾਂ ਬੰਦ ਕਰਕੇ ਆਪਣੇ ਬਾਬਾ ਜੀ ਤੇ ਵਿਸ਼ਵਾਸ ਕਰੋ। ਅੱਜ ਮੈਂ ਕਹਿੰਦਾ ਵਿਸ਼ਵਾਸ ਤਾਂ ਕਰੋ, ਪਰ ਅੱਜ ਦਾ ਵਕਤ ਹੀ ਅੱਖਾਂ ਖੋਲ ਕੇ ਕਰੋ, ਅੱਖਾਂ ਖੋਲੋ।
ਹੂੰ
ਅੱਜ ਦੀ ਡੇਟ ਵਿੱਚ ਮੈਂ ਸ਼ਰੇਆਮ ਕਹਿੰਦਾ, ਜੇ ਪਖੰਡ ਦੀ ਗੱਲ ਕਰਦੇ ਹੋ, ਇਕੱਲੇ ਪਖੰਡਵਾਦ ਦੀ ਗੱਲ ਕਰਦੇ ਹੋ, ਤਾਂ ਮੈਂ ਓਪਨਲੀ ਗੱਲ ਕਹਿ ਰਿਹਾ, ਜੇ ਮਹਿਲਾਵਾਂ, ਮੇਰੀਆਂ ਮਾਤਾਵਾਂ, ਭੈਣਾਂ ਬਾਬਿਆਂ ਕੋਲ ਜਾਣਾ ਬੰਦ ਕਰ ਦੇਣ, 90% ਡੇਰੇ ਤਾਂ ਵੈਸੇ ਹੀ ਬੰਦ ਹੋ ਜਾਣ।
ਹੂੰ ਅੱਛਾ, ਜਦੋਂ ਸੰਗਤ ਤੁਹਾਡੇ ਕੋਲ ਆਉਂਦੀ ਹੈ ਤਾਂ ਕਹਿੰਦੇ ਨੇ ਕਿ ਜਦੋਂ ਜੇ ਇੱਕ ਇਨਸਾਨ ਗੱਦੀ ਦੇ ਉੱਪਰ ਬੈਠਾ ਤੇ ਕੁਝ ਪ੍ਰਵਚਨ ਕਰਦਾ ਹੈ, ਤੇ ਕਿਹੜੀਆਂ ਚੀਜ਼ਾਂ ਨੇ ਖਾਸ ਤੌਰ ਤੇ ਤੁਸੀਂ ਉਹਨਾਂ ਨੂੰ ਦੱਸਦੇ ਹੋ?
ਸਾਰੇ ਪ੍ਰਵਚਨ YouTube ਤੇ ਪਏ ਹੋਏ ਹੈ, ਸਾਰੇ ਪ੍ਰਵਚਨ YouTube ਤੇ ਪਏ ਹੋਏ ਹੈ ਔਰ ਓਪਨਲੀ ਮੇਰਾ ਪ੍ਰਵਚਨ ਹੁੰਦਾ ਹੈ, ਆਪਣੇ ਮਾਤਾ ਪਿਤਾ ਦੀ ਸੇਵਾ ਕਰੋ, ਆਪਣੇ ਘਰ ਵੱਲ ਧਿਆਨ ਦਿਓ, ਕਲਾ ਕਲੇਸ਼ ਖਤਮ ਕਰੋ, ਆਪਣੇ ਕੰਮ ਨੂੰ ਜ਼ਿੰਮੇਵਾਰੀ ਨਾਲ ਕਰੋ।
ਹੂੰ ਹੂੰ
ਮੇਰੇ ਤਾਂ ਪ੍ਰਵਚਨ ਓਪਨ ਸਾਰੇ YouTube ਤੇ ਪਏ ਹੋਏ ਨੇ।
ਪਰ ਇਹ ਵੀ ਦੇਖਿਆ ਜਾਂਦਾ ਖਾਸ ਤੌਰ ਦੇ ਉੱਤੇ ਧਾਰਮਿਕ ਗ੍ਰੰਥਾਂ ਦੇ ਨਾਲ ਲੋਕਾਂ ਨੂੰ ਜੋੜਿਆ ਜਾਂਦਾ ਕਿ ਜੋ ਧਾਰਮਿਕ ਗ੍ਰੰਥਾਂ ਦੇ ਵਿੱਚ ਲਿਖਿਆ।
ਬਿਲਕੁਲ, ਤੁਸੀਂ ਜਿਸ ਧਰਮ ਦੇ ਵਿੱਚ ਪੈਦਾ ਹੋਏ ਹੋ, ਜੇ ਤੁਸੀਂ ਸਨਾਤਨ ਬਾਣੀ ਪੜ੍ਹੋ, ਗੀਤਾ ਪੜ੍ਹੋ, ਬਾਈਬਲ ਪੜ੍ਹੋ, ਜਿਸ ਧਰਮ 'ਚ ਪੈਦਾ ਹੋ ਤੁਸੀਂ ਆਪਣੇ ਧਰਮ ਦੀ ਇਬਾਦਤ ਕਰੋ।
ਹੂੰ ਅੱਛਾ, ਲੋਕੀ ਆ ਕੇ ਮੱਥਾ ਟੇਕਦੇ ਨੇ ਤੁਹਾਨੂੰ?
ਕਿਸ ਤਰ੍ਹਾਂ ਮੱਥਾ ਮਤਲਬ?
ਤੁਹਾਨੂੰ ਮੱਥਾ ਟੇਕਦੇ ਨੇ ਲੋਕੀ ਆ ਕੇ?
ਨਹੀਂ, ਪੈਸਾ ਵਾਲਾ ਮੱਥਾ ਨਹੀਂ, ਵੈਸੇ ਮੱਥਾ।
ਵੈਸੇ ਮੱਥਾ ਟੇਕਦੇ ਨੇ ਲੋਕ ਤੁਹਾਨੂੰ?
ਹਾਂ, ਵੈਸੇ ਬਹੁਤ ਵਾਰ ਮਨਾ ਕੀਤਾ ਹੋਇਆ ਲੋਕਾਂ ਨੂੰ, ਵੀਡੀਓਜ਼ ਦੇਖੋ ਤੁਸੀਂ, ਪਰ ਫਿਰ ਵੀ ਕੋਈ ਨਾ ਕੋਈ ਚਰਨ ਸਪਰਸ਼ ਕਰਦਾ, ਕੋਈ ਦਿੱਕਤ ਨਹੀਂ।
ਪਰ ਲੱਗਦਾ ਨਹੀਂ ਤੁਹਾਨੂੰ ਲਿਖ ਕੇ ਬੋਰਡ ਲਾ ਲੈਣਾ ਚਾਹੀਦਾ ਕਿ ਮੇਰੇ ਅੰਦਰ ਕੋਈ ਬਾਬਾ ਨਹੀਂ, ਮੈਂ ਆਮ ਇਨਸਾਨ ਆ, ਤਾਂ ਤੁਸੀਂ ਮੱਥਾ ਨਾ ਟੇਕੋ?
ਦੇਖੋ, ਮੈਂ ਮੈਂ ਪਹਿਲਾਂ ਵੀ ਦੱਸ ਚੁੱਕਿਆ ਵੀਡੀਓ ਦੇ ਵਿੱਚ, ਬਹੁਤ ਵਾਰ ਮਨਾ ਕੀਤਾ ਸੀ, ਬੜਾ ਕੁਝ ਕੀਤਾ।
ਹੂੰ
ਉਸ ਤੋਂ ਬਾਅਦ ਮੈंने ਆਪਣੇ ਗੁਰੂ ਜੀ ਨਾਲ ਗੱਲ ਕੀਤੀ ਸੀਗੀ ਕਿ ਗੁਰੂ ਜੀ, ਲੋਕ ਮੇਰੇ, ਮੈਂ ਛੋਟੀ ਜਿਹੀ ਉਮਰ ਹੈ ਮੇਰੀ, ਪੈਰੀ ਹੱਥ ਲਾਉਂਦੇ ਮੈਨੂੰ ਬੜਾ ਅਜੀਬ ਲੱਗਦਾ ਹੈ।
ਹੂੰ ਹੂੰ
ਤਾਂ ਗੁਰੂ ਜੀ ਕਹਿੰਦੇ, ਬੇਟਾ ਤੂੰ ਕਾਹਦੇ ਵਾਸਤੇ ਬੈਠਾ ਹੈ? ਲੋਕਾਂ ਨੂੰ ਖੁਸ਼ੀ ਦੇਣ ਵਾਸਤੇ। ਉਹਨਾਂ ਨੂੰ ਪੈਰੀ ਹੱਥ ਲਾ ਕੇ ਸਕੂਨ ਮਿਲ ਰਿਹਾ ਨਾ, ਲਾਈ ਜਾਣ ਦੇ, ਤੇਰੀ ਸਿਹਤ ਤੇ ਕੀ ਅਸਰ ਹੈ? ਫਿਰ ਮੈंने ਅਨਾਉਂਸ ਕਰਤਾ ਸੀ, ਮੇਥੋਂ ਵੱਡੀ ਉਮਰ ਦਾ ਕੋਈ ਪੈਰੀ ਹੱਥ ਨਾ ਲਗਾਓ ਬਸ।
ਹੂੰ ਤੇ ਫਿਰ ਵੱਡੀ ਉਮਰ ਦੇ ਪੈਰੀ ਹੱਥ ਨਹੀਂ ਲਾਉਂਦੇ?
ਕਮ ਸੇ ਕਮ ਛੋਟੀ ਉਮਰ ਦਾ ਬਥੇਰੀ ਕੋਸ਼ਿਸ਼ ਕਰਦਾ, ਫਿਰ ਵੀ ਕੋਈ ਲਗਾ ਜਾਂਦਾ, ਆਪਣੀ ਮਸਤੀ ਲਗਾਈ ਜਾਵੇ, ਮੇਰੀ ਸਿਹਤ ਤੇ ਕੀ ਅਸਰ ਹੈ?
ਹੂੰ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਇਹ ਸਨ BUNTY BABA ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਤਾਂ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਵੀਡੀਓਜ਼ ਇਹਨਾਂ ਦੀਆਂ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ। ਕੋਸ਼ਿਸ਼ ਕੀਤੀ ਹੈ ਕਿ ਹਰ ਪੱਖ ਤੋਂ ਇਹਨਾਂ ਨਾਲ ਗੱਲਬਾਤ ਕੀਤੀ ਜਾਵੇ ਤੇ ਜਿੰਨੇ ਵੀ ਸਵਾਲ ਪੁੱਛੇ ਨੇ ਤੇ ਜਵਾਬ ਵੀ ਨਾਲੋਂ ਨਾਲ ਇਹਨਾਂ ਨੇ ਦਿੱਤੇ ਨੇ। ਬਾਕੀ ਇਹਨਾਂ ਦੇ ਡੇਰੇ ਬਾਰੇ ਤੁਸੀਂ ਕੀ ਸੋਚਦੇ ਹੋ, ਇਹ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਕੈਮਰਾ ਪਰਸਨ ਰੋਹਿਤ ਨਾਲ ਮਨਪ੍ਰੀਤ ਕੌਰ, ਸੁਰਖਾਬ ਮੀਡੀਆ, ਜਲੰਧਰ।